ਲੈ, ਇਹ ਇੱਧਰ ਕਿੱਧਰ ਮੂੰਹ ਚੁੱਕੀ ਆਉਂਦੇ ਨੇ?
ਆ ਜਾ ਬੇਬੇ, ਆ ਜਾ, ਆਪਣੇ ਹੀ ਘਰ। ਸਤਿ ਸ੍ਰੀ ਅਕਾਲ ਜੀ। ਪੈਰੀ ਪੈਣਾ ਜੀ ਬਜ਼ੁਰਗੋ।
ਸਤਿ ਸ੍ਰੀ ਅਕਾਲ।
ਬਾਈ ਜੀ,
ਸਤਿ ਸ੍ਰੀ ਅਕਾਲ ਭੈਣ ਜੀ।
ਬਹਿ ਜਾ, ਉਹ ਕੁਰਸੀ ਕਰ ਲੈ ਇੱਧਰ। ਸਤਿ ਸ੍ਰੀ ਅਕਾਲ। ਮਨਿੰਦਰ ਪੁੱਤ, ਪਾਣੀ ਦੀ ਘੁੱਟ ਲੈ ਕੇ ਆ।
ਘਰ ਤਾਂ ਮਾਸੀ ਜੀ ਬਾਹਲਾ ਵੱਡਾ ਤੁਹਾਡਾ ਹਨਾ, ਸੁੱਖ ਨਾਲ।
ਕੌਣ ਆਇਆ ਮੰਮੀ?
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਪੁੱਤ।
ਤੁਸੀਂ ਤੁਸੀਂ ਇੱਥੇ ਕੀ ਲੈਣ ਆਏ ਹੋ?
ਲੈ ਬੇਬੇ, ਇੱਥੇ ਕੀ ਲੈਣ ਆਏ ਹੁੰਦਾ? ਆਪਦੀ ਘਰ ਵਾਲੀ ਨੂੰ ਲੈਣ ਆਏ ਆ ਜੀ।
ਪੁੱਤ, ਮੇਰਾ ਪੁੱਤ ਵਿਆਹਿਆ ਹੋਇਆ ਇੱਥੇ, ਤਾਂ ਕਰਕੇ ਆਏ ਹਾਂ।
ਹਾਂਜੀ।
ਕੋਈ ਬਗਾਨੇ ਥਾਵੇਂ ਥੋੜਾ ਆਏ ਅਸੀਂ।
ਮੇਰੀ ਗੱਲ ਸੁਣੋ, ਕੋਈ ਨੀ ਚਾਹ ਪਾਣੀ ਪੀਓ ਤੇ ਤੁਸੀਂ ਆਦਾ ਭਾਈ ਤੁਰਦੇ ਬਣੋ। ਕੁੜੀ ਤਾਂ ਨਹੀਂ ਮੈਂ ਤੋਰਦੀ ਹੈਗੀ, ਆਪਾਂ ਤਾਂ ਕਰਨਾ ਨਮੇੜਾ। ਹਾਂ,
ਕੋਈ ਨਾ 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 ਭੈਣ ਜੀ, ਆਏ ਨਹੀਂ ਕਰਦੇ ਹੁੰਦੇ। ਚੱਲ ਜਿਹੜੀ ਕੋਈ ਗਲਤੀ ਹੋਈ ਹੈ, ਜੇ ਕਹੋ ਤਾਂ ਭਰੀ ਪੰਚਾਇਤ 'ਚ ਮਾਫੀ ਮੰਗ ਲੈਂਦੇ।
ਲੈ ਇਹ ਇਹ ਗਲਤੀ ਹੈ, ਇਹ ਤਾਂ ਜਾਣ ਬੁੱਝ ਕੇ ਚਲਾਕੀਆਂ ਨੇ, ਇਹਨੂੰ ਗਲਤੀਆਂ ਕਹਿੰਦੇ ਤੁਸੀਂ।
ਕਾਮਲਾ ਹੈ ਉਤਾਂ ਦਾ ਕਾਮਲਾ।
ਹਾਂ
ਨਾ ਤੁਹਾਨੂੰ ਸ਼ਰਮ ਆਈ ਸਾਡੇ ਘਰੇ ਆਉਂਦਿਆਂ ਨੂੰ? ਤੁਹਾਨੂੰ ਪਤਾ ਤੁਸੀਂ ਸਾਡੇ ਨਾਲ ਕੀ ਕੁਛ ਕੀਤਾ?
ਭੈਣੇ, ਗਲਤੀ ਮੰਨਣ ਆਏ ਆ।
ਇਹ ਉਹੀ ਘਰ ਆ ਜਿਸ ਘਰ ਦਾ ਤੁਸੀਂ ਜਵਾਬ ਚੱਕਿਆ।
ਭੈਣੇ, ਪੈਰੀਂ ਹੱਥ ਲਾ ਦਿੰਦੇ ਆ ਸਾਰਿਆਂ ਦੇ, ਨਾਲੇ ਮੈਂ ਲਾ ਦਿੰਦਾ ਮੀਤੀ ਦੇ।
ਹਾਂ, ਨਾ ਹੁਣ ਤੂੰ ਕਹਿਣੀ ਹੈ ਕਮਲਾ, ਫਿਰ ਤੂੰ ਆਪਦੇ ਆਪ ਦੇ ਮੂੰਹ ਨਾਲ ਹੀ ਕਹੀ ਜਾਂਦੀ ਆ ਵੀ ਮੇਰਾ ਪੁੱਤ ਕਮਲਾ ਹੈ। ਮੈਂ ਭਾਈ ਕਮਲੇ ਨਾਲ ਕੁੜੀ ਕਿਵੇਂ ਤੋਰਦੇ ਆ?
ਦੇਖ ਭੈਣੇ, ਹੁਣ ਜਦੋਂ ਕੁੜੀ ਵਿਆਹੀ ਗਈ, ਕੁੜੀ ਤਾਂ ਤੋਰਨੀ ਵੀ ਪਊਗੀ ਨਾਲੇ ਆਏ ਆ।
ਹਾਂ, ਨਹੀਂ ਨਹੀਂ, ਜੇ ਵਿਆਹੀ ਗਈ ਫਿਰ ਜ਼ਰੂਰੀ ਤਾਂ ਨਹੀਂ ਵੀ ਸਾਰੀ ਉਮਰ ਹੁਣ ਮੇਰੀ ਧੀ ਉੱਥੇ ਹੀ ਰਹੂ, ਜਦੋਂ ਤੁਸੀਂ ਹੈ ਹੀ ਨਹੀਂ ਕਿਸੇ ਕੰਮ ਦੇ। ਲੈ ਆਏ ਜਿਹਦੇ ਮੈਂ ਕੁੜੀ ਤੋਰੂ ਆਪਦੀ।
ਕੋਈ ਨਾ ਤੂੰ
ਹਾਂ, ਉਹ ਤਾਂ ਮੇਰੀ ਭਰਜਾਈ ਦਾ ਬੇੜਾ ਵਹਿ ਗਿਆ ਜਿਹਨੇ ਮੇਰੀ ਧੀ ਡੋਬਤੀ।
ਕੋਈ ਨਾ ਭੈਣੇ, ਤੂੰ ਗੁੱਸੇ ਨੂੰ ਮਾਰ, ਜਿਹੜਾ ਕੁਝ ਹੋ ਗਿਆ ਤੈਨੂੰ ਕਹੀ ਜਾਂਦੇ ਆ ਵੀ ਹੱਥ ਬੰਨ ਕੇ ਮਾਫੀ ਮੰਗਦੇ ਆ।
ਹਾਂ ਹਾਂ,
ਕੋਈ ਨਾ, ਬਾਸ ਦੇ ਘਰ ਵਸ ਜਾਂਦੇ, ਨਹੀਂ ਫਿਰ ਉੱਜੜ ਜਾਂਦੇ।
ਨਾ ਮਾਫੀ ਮੰਗਣ ਦਾ ਮੈਨੂੰ ਆਏਂ ਦੱਸੋ ਜਿਹੜਾ ਕੁਛ ਸਾਡੇ ਨਾਲ ਕੀਤਾ।
ਮੇਰੀ ਗੱਲ ਸੁਣ, ਹੱਥ ਬੰਨਣ ਦੀ ਤਾਂ ਲੋੜ ਨਹੀਂ ਸਾਡੇ ਮੂਹਰੇ, ਸਾਨੂੰ ਏਦੂ ਤਾਂ ਮੇਰੀ ਧੀ ਦਾ ਘਰ ਉਜੜੇ ਹੀ ਚੰਗਾ। ਹਾਂ,
ਓਹੋ, ਲੈ ਕਾਹਨੂੰ ਜੀ, ਗਲਤੀ ਮੰਨਦਾ, ਜਵਾਕ ਸੀਗਾ, ਨਹੀਂ ਪਤਾ ਲੱਗਿਆ।
ਨਾ ਨਾ ਭੈਣ ਜੀ, ਆਏ ਨਾ ਕਹੋ ਤੁਸੀਂ।
ਗੱਲ ਪੈਰੀਂ ਹੱਥ ਲਾਓ ਜੀ, ਲੈ ਤੁਹਾਡੇ ਲਾ
ਲਾ
ਤੂੰ ਟਿਕ ਜਾਵੇ ਅਟਕਵੰਜ ਜੀ ਨਾ ਕਿਸੇ ਹੋਰ ਮੂਹਰੇ ਕਰੀ, ਮੈਂ ਬੂਥਾ ਘੁੱਟ ਦੂੰ।
ਦੂੰ, ਤੁਹਾਡੇ ਨਾਲ ਨਾ ਭੈਣੇ। ਲੈ
ਹਾਂ
ਭੈਣ ਜੀ, ਫੇਰ ਵੀ ਜਮਾਈ ਹੈ ਤੁਹਾਡਾ, ਇਹਦਾ ਨਾ ਹੁਣ ਰੋ ਰੋ ਕੇ
ਵੰਡ ਤਾਂ ਕਾਹਦੇ ਆ ਜੀ।
ਹਾਂ, ਕਿਹੜੇ ਜਵਾਈ ਵਾਲੀ ਆ ਕ- ਕਰਤੂਤ ਕੀਤੀ ਹੈ ਸਾਡੇ ਨਾਲ?
ਬੁਰਾ ਹਾਲ ਕਰ ਰੋ ਰੋ ਬੁਰਾ ਹਾਲ ਕਰ ਰੱਖਿਆ।
ਹੈ, ਇਹੋ ਜਿਹਾ ਤਾਂ ਕੋਈ ਦੁਸ਼ਮਣ ਨਹੀਂ ਕਰਦਾ।
ਬਿਮਾਰ ਹੋਇਆ ਬਿਮਾਰ ਹੋਇਆ ਪਿਆ, ਹੁਣ ਵੀ ਟੀਕਾ ਲਵਾ ਕੇ ਲਿਆਈਆਂ ਬੁਖਾਰ ਦਾ,
ਹਾਂ
ਉਹ ਬਸ ਕਰੋ, ਬਸ ਕਰੋ, ਬਸ ਕਰੋ।
ਦਵਾਈ ਲਵਾ ਕੇ ਲਿਆਈਆਂ।
ਆਹ ਢੰਗ ਜੇ ਕਿਤੇ ਹੋਰ ਜਾ ਕੇ ਕਰੋ, ਸਾਡੇ ਕੋਲ ਆਹ ਢੰਗ ਨਹੀਂ ਚੱਲਣੇ। ਆ ਜਦੋਂ ਜਵਾਕ ਚੱਕਿਆ ਸੀ ਉਦੋਂ ਰਿਸ਼ਤੇਦਾਰੀਆਂ ਕਿੱਥੇ ਗਈਆਂ ਸੀ ਨਾ? ਉਦੋਂ ਨਹੀਂ ਪਤਾ ਸੀਗਾ ਵੀ ਇਸ ਘਰ ਦਾ ਜਵਾਈ ਆ ਇਹ।
ਹਾਂ
ਕਾਹਨੂੰ ਪਤਾ ਨਹੀਂ ਲੱਗਿਆ ਭੈਣੇ, ਨਸ਼ੇ ਪੱਤੇ ਦੀ ਬਾਤ ਘੱਟ ਚ ਮੈਨੂੰ।
ਬਸ ਫਿਰ ਨਸ਼ੇ ਪੱਤੇ ਵਾਲੇ ਤੋਂ ਤੋਰਾਂਗੇ ਅਸੀਂ ਕੁੜੀ।
ਹਾਂ, ਕੋਈ ਨੀ, ਤੈਨੂੰ ਤਾਂ ਹਾਲੇ ਪਤਾ ਲੱਗੂ ਕਾਕਾ, ਹਜੇ ਤਾਂ ਕੁਛ ਨਹੀਂ ਪਤਾ ਲੱਗਿਆ ਤੈਨੂੰ, ਤੈਨੂੰ ਤਾਂ ਗਾਹਾਂ ਗਾਹਾਂ ਦੇਖੀ ਤੇਰੇ ਨਾਲ ਬਣੂ ਕੀ।
ਮੈਂ ਤਾਂ ਬਾਹਲਾ ਸ਼ਰਮਿੰਦਾ ਜੀ, ਮੈਂ ਤਾਂ ਪਿੰਡ 'ਚ ਬਾਹਰ ਨਿਕਲਣੋਂ ਹਟ ਗਿਆ, ਮੂੰਹ ਬੰਨ ਕੇ ਜਾਣਾ।
ਹਾਂ ਹਾਂ, ਹੋਰ ਬਾਹਰ ਤਾਂ ਤੂੰ ਨਿਕਲ ਜੋਗਾ ਹੈ ਹੀ ਨਹੀਂ, ਜਿਹੀਆਂ ਹੀ ਤੁਹਾਡੀਆਂ ਕਰਤੂਤਾਂ ਮਾਂ ਪੁੱਤ, ਮੈਂ ਤਾਂ ਐਵੇਂ ਤੁਸੀਂ ਪਿੰਡ 'ਚ ਰਹਿੰਦੇ ਕਿਵੇਂ ਹੋ?
ਨਾਲੇ ਜੇ ਸ਼ਰਮਿੰਦਾ ਹੁੰਦਾ ਨਾ ਤੇ ਇਸ ਘਰ 'ਚ ਪੈਰ ਨਾ ਪਾਉਂਦੇ।
ਹਾਂ
ਆ ਜਿਹੜਾ ਚੁੱਕ ਕੇ ਵੇਖੋ ਤਾਂ ਸਭ ਕੁਛ ਭੁੱਲ ਗਏ।
ਹਾਂ, ਨਾ ਹਲੇ ਮਾਂ ਮਿੱਠੇ ਪੋਚੇ ਮਾਰਦੀ ਹੈ, ਇਹ ਤਾਂ ਕਾਮਲ ਹੈ, ਇਹ ਤਾਂ ਕਾਮਲ ਹੈ ਇਹਦਾ।
ਭੈਣੇ, ਤੈਨੂੰ ਕੀ ਦੱਸਾਂ ਮੈਂ ਇਹਦੀਆਂ ਗੱਲਾਂ, ਇਹ ਤਾਂ ਇੱਕ ਦਿਨ ਮੈਨੂੰ ਹੀ ਕੰਬਲ ਚ ਐਂ ਲੁਕੋ ਲਿਆ, ਤੈਨੂੰ ਕਿਡਨੈਪ ਕਰ ਲਿਆ, ਦੇ ਇੰਨੇ ਪੈਸੇ।
ਹਾਂ,
ਇਹ ਕਦੇ ਕਦੇ ਨਾ ਬਸ ਦਿਮਾਗ ਤੋਂ ਹੀ ਪਤਾ ਨਹੀਂ ਕਿਹੜੀਆਂ ਗੱਲਾਂ ਲਾ ਰੱਖਦਾ।
ਇਹੋ ਜਿਹੇ ਨੂੰ ਫਿਰ ਵੀਰੇ ਉੱਥੇ ਅੰਮ੍ਰਿਤਸਰ ਛੱਡ ਕੇ ਆ ਪਾਗਲਖਾਨੇ, ਫਿਰ ਇਹ ਘਰੇ ਬਹਾਉਣ ਵਾਲਾ ਹੈ ਨਹੀਂ।
ਨਹੀਂ ਭੈਣੇ, ਇਹੋ ਜਿਹੇ ਬਚਨ ਕਿਉਂ ਕਰਦੀ ਐ?
ਹਾਂ
ਕਾਹਨੂੰ
ਨਾ ਫਿਰ ਹੋਰ ਹੁਣ ਜਿਹੜਾ ਵੀ ਮਾਂ ਨਾਲ ਆ ਕੁਛ ਕਰੀ ਜਾਂਦਾ ਹੈਗਾ, ਫਿਰ ਇਹ ਸਹੀ ਹੈ ਬੰਦਾ।
ਘਰ
ਮਾਂ, ਇਹਨੂੰ ਪਾਣੀ ਪਿਆ ਕੇ ਤੇ ਇਹਨਾਂ ਨੂੰ ਤੋੜ ਦੇ ਇੱਥੋਂ।
ਹਾਂ, ਪਾਣੀ ਦੀ ਘੁੱਟ ਦੇ ਪੁੱਤ, ਐਵੇਂ ਮੇਰਾ ਬਲੱਡ ਵਧਾਇਆ ਇਹਨਾਂ ਨੇ।
ਕਾਹਨੂੰ ਕਾਹਨੂੰ ਭੈਣੇ, ਘਰ ਜਿਹਦਾ ਘਰ ਪੱਟਿਆ ਜਾਵੇ ਪਾਣੀ ਕਿੱਥੇ ਲੰਘਦਾ ਜੀ?
ਹਾਂ, ਨਹੀਂ ਲੰਘਦਾ ਤਾਂ ਨਾ ਸੀ, ਤੈਨੂੰ ਹੁਣ ਇੱਥੇ ਲਿਮਕਾ ਨਹੀਂ ਮੈਂ ਪਿਆਉਣ ਲੱਗੀ।
ਚੱਲ ਕੋਈ ਨਾ ਪੁੱਤ, ਇਹਨਾਂ ਨੂੰ ਗੁੱਸਾ ਹੈ, ਗੁੱਸਾ ਕੱਢ ਲੈਣ ਦੇ।
ਹਾਂ,
ਭੈਣੇ, ਅਸੀਂ ਤਾਂ ਤੁਹਾਡੇ ਘਰੇ ਆ ਗਏ, ਭਾਵੇਂ ਛਿੱਤਰ ਮਾਰ ਲਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ
ਹੋਰ
ਕੋਈ ਨੀ,
ਹੈਗੇ।
ਨਾ ਭੈਣੇ, ਮੇਰੇ ਤਾਂ ਮੰਨਦਾ ਨਹੀਂ
ਛਿੱਤਰ ਤਾਂ ਤੁਹਾਡੇ ਵੱਜੇ ਹੀ ਪਏ ਨੇ, ਰੱਬ ਹੀ ਮਾਰੂਗਾ। ਹਾਂ
ਮਾਂ, ਜੀਤੀ ਨੂੰ ਸੱਦਦੇ ਆ, ਜੀਤੀ ਨੂੰ ਪੁੱਛਦੇ ਹੋ ਕੀ ਕਹਿੰਦੀ ਆ। ਜੀਤੀ।
ਜੀਤੀ ਪੁੱਤ,
ਭਗਵਾਨ ਨੇ
ਮੈਂ ਬੱਚਾ ਬਣਿਆ ਭਾਗ ਮਾਨੇ ਦਾ।
ਜੀਤੀ ਬਿਨਾਂ ਮਨ ਲੱਗਣਾ ਔਖਾ ਹੋਇਆ ਪਿਆ ਥੋੜਾ ਜਿਹਾ, ਮੈਂ ਘਰ ਵੱਢ ਵੱਢ ਖਾਂਦਾ ਸਾਨੂੰ।
ਤੂੰ ਨਾ ਚੁੱਪ ਕਰਕੇ ਬਹਿ ਜਾ, ਮੈਥੋਂ ਰਖੜੀ ਨਾ ਖਾ ਲਈ, ਮੈਂ ਤੈਨੂੰ ਦੱਸਾਂ।
ਆ ਜਾ, ਮੈਂ ਤਾਂ ਤੇਰਾ ਨਾਮ ਵੀ ਜੀਤੀ ਥਾ ਮੀਤੀ ਲਈ ਆ ਨਾ, ਭੁੱਲ ਭੁਲੇਖੇ ਦੇਖ ਲੈ ਇੰਨਾ ਬੌਂਦਲ ਗਿਆ ਤੇਰੇ ਬਿਨਾਂ ਕਮਲੇ। ਚੱਲ ਚੱਲ ਕੇ ਚੱਕ ਬੈਗ ਉਧਰੋਂ ਆ ਗਈ ਲੈ ਕੇ ਆ ਜਾ।
ਹੂੰ, ਆਹੋ, ਹੁਣ ਤੈਨੂੰ ਸਾਰੀਆਂ ਗੱਲਾਂ ਕਰਨੀਆਂ ਆ ਗਈਆਂ ਅੱਜ।
ਮੇਰਾ ਪੁੱਤ ਤੇਰੇ ਸੰਗ।
ਮੈਂ ਲਈ ਚੱਲਦੇ ਸਰ ਭਰੋਸਾ ਨਹੀਂ ਹੈ ਫਿਰ
ਹਾਂ, ਕਿਵੇਂ ਲੈ ਜਾਓਗੇ? ਉਹਨਾਂ ਨੂੰ ਪੁੱਛ ਤਾਂ ਲਓਗੇ ਜਾਣਾ ਚਾਹੁੰਦੀ ਹੈ ਕਿ ਨਹੀਂ ਜਾਣਾ ਚਾਹੁੰਦੀ।
ਜਾਊਗੀ ਜਾਊਗੀ।
ਕਿਉਂ ਕਿਉਂ ਜਾਊਗੀ? ਤੁਹਾਡੇ ਨਾਲ ਜਾਊਗੀ।
ਭਾਈ ਮੇਰੇ ਨਾਲ ਵਿਆਹੀ ਆ।
ਜੇ ਵਿਆਹੀ ਆ ਤਾਂ ਕੁੱਟਮਾਰ ਕੌਣ ਕਰਦਾ ਹੁੰਦਾ? ਪਸ਼ੂ ਵਾਂਗੂ ਕੰਮ ਕੌਣ ਕਰਾਉਂਦਾ ਹੁੰਦਾ?
ਸਹੀ ਗੱਲ ਕਹਿਣੀ ਹੈ ਭਾਬੀ, ਇਹਨਾਂ ਨੂੰ ਅਕਲ ਨਹੀਂ ਹੈਗੀ। ਪਸ਼ੂਆਂ ਵਾਂਗੂ ਕੁੱਟਦੇ ਸੀ ਤੇ ਡੰਗਰਾਂ ਵਾਂਗੂ ਕੰਮ ਕਰਾਉਂਦੇ ਸੀ, ਅਕਲ ਥੋੜੀ ਹੈ ਇਹਨਾਂ ਨੂੰ।
ਕੋਈ ਗੱਲ ਨਹੀਂ ਧੀਏ, ਹੁਣ ਤਾਂ ਇਹ ਵੇਲੇ ਨੂੰ ਪਛਤਾਉਣਗੇ। ਜਿਹੜਾ ਤੇਰੀ ਕੁੱਟਮਾਰ ਕਰਦੇ ਸੀ ਨਾ, ਇਹਨਾਂ ਨੂੰ ਕੰਜਰਾਂ ਨੂੰ ਸਰਾਫ ਲੱਗੂ ਤੇਰਾ।
ਨਾ ਭੈਣ ਜੀ, ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ? ਧੀਆਂ ਦੇ ਘਰ ਵਸਾਈ ਦੇ ਹੁੰਦੇ ਨੇ ਪੁੱਤ। ਨਾਲੇ ਤੈਨੂੰ ਹੁਣੇ ਲੱਗਦਾ, ਫਿਰ ਤੂੰ ਇਸੇ ਨੂੰ ਬੋਝ ਮੰਨਿਆ ਕਰੇਂਗੀ। ਭਰਜਾਈਆਂ ਨਾ ਚੰਗੀ ਮੱਤ ਦਿੰਦੀਆਂ ਹੁੰਦੀਆਂ ਨੇ। ਅਸੀਂ ਮੰਨੀ ਤਾਂ ਜਾਂਦੇ ਹਾਂ ਆਪਦੀ ਗਲਤੀ, ਜਿਹੜੀ ਸਾਥੋਂ ਗਲਤੀ ਹੋਈ ਆ, ਪੈਰੀਂ ਚੁੰਨੀ ਧਰਾ ਲਾ ਮੈਥੋਂ, ਮੈਂ ਤਾਂ ਸਾਰੇ ਟੱਬਰ ਦੇ ਪੈਰੀਂ ਚੁੰਨੀ ਧਰ ਦੂੰਗੀ। ਹੁਣ ਇਹ ਬਾਰ-ਬਾਰ ਥੋੜੋ ਗਲਤੀਆਂ ਹੁੰਦੀਆਂ ਨੇ। ਚੱਲ ਠੀਕ ਹੈ, ਜਿਹੜਾ ਅਸੀਂ ਕੰਮ ਕਰਾਉਨੇ ਆ, ਹੋਰ ਕੀ ਹੈ ਭਾਈ, ਮੈਂ ਆਪ ਕਰ ਲਿਆ ਕਰੂੰ। ਹੁਣ ਤੋਂ ਕੋਈ ਲਾਂਭਾ ਨਹੀਂ ਆਊਗਾ।
ਧੀਆਂ ਵੀ ਉੱਥੇ ਵਸਾਈਆਂ ਜਾਂਦੀਆਂ ਨੇ ਜਿੱਥੇ ਮੂਹਰੇ ਕੋਈ ਵਸਾਉਣ ਵਾਲਾ ਹੋਵੇ। ਹੁਣ ਇਹ ਕਮਲੇ ਨਾਲ ਧੀ ਵਸਾਵਾਂ ਮੈਂ ਆਪਦੀ? ਮਾੜੀ ਮੋਟੀ ਨਾ ਸ਼ਰਮ ਮੰਨ ਲੈ, ਸ਼ਰਮ। ਤੈਨੂੰ ਤਾਂ ਐ ਸੀਗਾ ਵੀ ਫ੍ਰੀ ਦੀ ਨੌਕਰਾਣੀ ਇੱਥੇ ਆਈ ਗਏ ਆ, ਕੰਮ ਕਰਾਈ ਚੱਲੋ।
ਕਾਹਨੂੰ ਜੀ, ਕੰਮ ਕਾਹਦਾ ਕਰਾਉਣੇ ਆ ਅਸੀਂ? ਮੈਂ ਆਪ ਗੋਹਾ ਕੂੜਾ ਕਰਦਾ ਕਰੂੰ ਜੇ ਤੁਸੀਂ ਕਹੋ ਤਾਂ। ਇੱਕ ਵਾਰੀ ਮੇਰੇ ਘਰ ਵਾਲੀ ਨੂੰ ਮੇਰੇ ਨਾਲ ਤੋਰੋ, ਸਾਡਾ ਘਰ ਵੜ ਵੜ ਖਾਈ ਜਾਂਦਾ ਉੱਥੇ।
ਜਿਹੜੇ ਤੁਹਾਡੇ ਲੱਛਣ ਨੇ ਨਾ, ਗੋਹਾ ਕੂੜਾ ਤਾਂ ਹੁਣ ਤੁਹਾਨੂੰ ਮਾਂ ਪੁੱਤਾਂ ਨੂੰ ਸਾਰੇ ਪਿੰਡ ਦਾ ਕਰਨਾ ਪਿਆ ਕਰੂ। ਹੁਣ ਉਹ ਗੱਲਾਂ ਭੁੱਲ ਜਾਓ ਵੀ ਇਹ ਮੇਰੀ ਧੀ ਦੇ ਸਿਰ ਤੇ ਇੱਛਾ ਕਰਦੇ ਸੀਗੇ।
ਮਾਂ, ਇਹਨਾਂ ਦੀਆਂ ਸੁਣੀਆਂ ਕਾਹਤੋਂ ਜਾਂਦੀਆਂ?
ਹਾਂ
ਇਹਨਾਂ ਨੂੰ ਕੱਢਦੀ ਕਿਉਂ ਨਹੀਂ ਘਰੋਂ?
ਲੈ ਭੈਣੇ ਦੇਖ ਲੈ, ਘਰੋਂ ਕਰਦਾ ਆਏ ਨੂੰ ਪਿਆਰ ਕਰਦੇ ਹੁੰਦੇ ਆ ਤੁਹਾਡੇ ਭਰੇ ਭਾਂਡੇ ਵਾਲੇ ਹੋ, ਧਰਮ ਨਾਲ ਕੋਈ ਬੰਦਾ ਘਰੇ ਆਵੇ ਬੇਇੱਜ਼ਤੀ।
ਅੱਛਾ, ਤੁਹਾਡੇ ਵਾਂਗੂ ਵਿਹਾਰ ਕਰਦੇ ਹੋ ਲੋਕਾਂ ਦੇ ਜਵਾਬ ਚੱਕੋ ਪੈਸੇ ਪਿੱਛੇ, ਜਿਵੇਂ ਤੁਸੀਂ ਕਰਦੇ ਹੋ ਉਵੇਂ ਵਰਤ ਗਏ ਫਿਰ ਅਸੀਂ ਤੁਹਾਡੇ ਨਾਲ।
ਹਾਂ, ਹਲੇ ਸ਼ਰਮ ਨਹੀਂ ਮੰਨਦਾ, ਹਲੇ ਬੋਲਣ
ਹਾਂ।
ਭਾਬੀ, ਇਹਦਾ ਹੁਣ ਵੀ ਕੁਛ ਖਾਧਾ ਹੋਇਆ, ਦੇਖੀ ਕਿਵੇਂ ਕੰਮੀ ਜਾਂਦਾ ਹੈਗਾ।
ਲੱਗਿਆ।
ਉਹ ਭੈਣੇ ਉਹ ਨਹੀਂ ਕੋਲ ਖਾਦਾ, ਤੂੰ ਨਾਲ ਚਲਾ ਚੱਲ ਗਏ।
ਟਿਕ ਕੇ ਬਹਿ ਜਾ, ਪਰੇ ਹੋ ਕੇ ਖੜ ਕੁੜੀ ਤੋਂ।
ਪੁੱਤ, ਇਹਨੇ ਤਾਂ ਕਈ ਦਿਨ ਹੋ ਗਏ ਰੋਟੀ ਵੀ ਨਹੀਂ ਖਾਧੀ ਚੱਜ ਨਾਲ।
ਹਾਂ ਰੋਟੀ ਤਾਂ ਤਾਂ ਖਾਊਗਾ ਨਾ ਜੇ ਹੋਰ ਅੱਗ ਸਵਾਹ ਨਾ ਖਾਂਦਾ ਹੋਵੇ। ਰੋਟੀ ਕਿਹੜਾ ਕਿੱਥੋਂ ਲੰਘਦੀ ਹੈ?
ਸਾਡੇ ਤਾਂ ਹੱਥ ਬੰਨੇ ਤੁਹਾਡੇ ਅੱਗੇ ਹੱਥ ਬੰਨਦੇ ਆ, ਭੱਜ ਜਾਓ ਇੱਥੋਂ, ਸਾਡੀ ਕੁੜੀ ਨੂੰ ਹੋਰ ਤੰਗ ਨਾ ਕਰੋ।
ਹਾਂ,
ਭੈਣੇ, ਅਸੀਂ ਵੀ ਪੈਰੀਂ ਹੱਥ ਲਾ ਦਿੰਦੇ ਆ, ਬੰਨ ਦਿੰਦੇ ਹਾਂ ਹੱਥ ਲੱਗੀ ਲੈ ਦੋਨੇ ਵਾ ਪੈਰ ਵੀ ਬੰਨ ਦਿੰਦੇ ਆ ਲੱਤਾਂ ਹੁਣ ਤਾਂ ਹੋਰ
ਕੋਈ ਨਾ ਪੁੱਤ।
ਸਾਨੂੰ ਤਾਂ ਪੈਰੀ ਹੱਥਾਂ ਦੀ ਨਾ ਹੱਥ ਜੜਾਉਣ ਦੀ ਲੋੜ ਨਹੀਂ ਕਾਕਾ, ਚੁੱਪ ਕਰਕੇ ਆਪਦੀ ਇੱਜ਼ਤ ਲੈ ਕੇ ਨਾ ਤੁਰ ਜਾ, ਐਵੇਂ ਫਿਰ ਐਵੇਂ ਗੱਲ ਬਾਜੂ, ਫਿਰ ਕਹੋਗੇ ਸਾਡੀ ਬੇਇੱਜ਼ਤੀ ਜ਼ਿਆਦੇ ਕਰਤੀ।
ਦੱਸੋ।
ਸ਼ੁਕਰ ਮਨਾਓ ਕਿ ਕੁੜੀ ਨੇ ਕੇਸ ਵਾਪਸ ਲੈ ਲਿਆ ਹੈ, ਦਰਖਾਸਤ ਵਾਪਸ ਲੈ ਲਈ, ਬਾਹਰ ਆ ਗਏ ਜੇਲ੍ਹ ਚੋਂ।
ਹਾਂ ਹਾਂ,
ਨਹੀਂ ਸਾਰੀ ਉਮਰ ਜੇਲ੍ਹ ਦੀ ਰੋਟੀ ਖਾਣੀ ਪੈਂਦੀ।
ਮੇਰੀ ਗੱਲ ਸੁਣ ਲੈ, ਜੇ ਮੈਂ ਉਹਦੇ ਪਿੰਡ ਦੀ ਪੰਚਾਇਤ ਇਕੱਠੀ ਕਰ ਲਈ ਨਾ ਤੇ ਗਲੀ ਗਵਾਂਢ ਦੇ ਬੰਦੇ ਇਕੱਠੇ ਕਰ ਲਏ, ਤੁਹਾਡੀਆਂ ਲਾਸਾਂ ਪਾ ਦੇਣਗੇ ਕੁੱਟ-ਕੁੱਟ ਕੇ।
ਓਹੋ ਬਸ ਐਡੀ
ਹਾਂ, ਤੈਨੂੰ ਭੱਜਦੇ ਨੂੰ ਥਾਂ ਨਹੀਂ ਥਿਆਉਣਾ।
ਗਲਤੀ ਹੁੰਦੀ ਆ, ਗਲਤੀ ਨੂੰ ਕੀ ਕਹਿੰਦੇ ਤੇ ਗਲਤੀ ਦੀ ਸਜ਼ਾ ਮਾਫੀ ਹੁੰਦੀ ਆ ਉਹ ਗਲਤੀ।
ਹਾਂ ਹਾਂ, ਤੇਰੀ ਗੱਲ ਤੇ ਸਾਰੇ ਪਿੰਡ ਨੂੰ ਪਤਾ ਵੀ ਤੂੰ ਆਹ ਕਰਤੂਤ ਕੀਤੀ ਹੈ। ਮੈਂ ਮੇਰੀ ਗੱਲ ਸੁਣ ਲੈ, ਹੁਣ ਤੂੰ ਚੁੱਪ ਕਰਕੇ ਨਾ ਤੁਰ ਜਾ
ਲੈ
ਪੁੱਤ, ਤੂੰ ਸਿਆਣੀ ਆ, ਪੜ੍ਹੀ ਲਿਖੀ ਐ, ਇਹਦਾ ਘਰ ਟੁੱਟਣੋਂ ਬਚਾ ਲੈ ਹਾੜੇ ਦੀਏ।
ਜੇ ਚੰਗੀ ਚਾਹਣਾ ਹੈ। ਹਾਂ
ਹੋਰ
ਇਹ ਟੁੱਟਣੇ ਬਚਾਉਣੀ ਆ ਮੈਂ ਮੈਂ ਨਹੀਂ ਚਾਹੁੰਦੀ ਕਿ ਦੁਬਾਰਾ ਉੱਥੇ ਜਾ ਕੇ ਟੁੱਟੇ।
ਹਾਂ,
ਨਹੀਂ ਕੁਛ ਜ਼ਿੰਮੇਵਾਰੀ ਲੈਣੀ ਜੀ।
ਕਿਸੇ ਦਾ ਹੋਰ ਘਰ ਪੱਟ ਲੋ, ਹੋਰ ਕਿਸੇ ਦਾ ਘਰ ਪੱਟ ਲੋ, ਹੋਰ ਕੋਈ ਦੇਖ ਲੋ ਕੁੜੀ ਕਤਰੀ।
ਲੈ
ਤੂੰ ਆਪਣੇ ਵੀਰੇ ਨੂੰ ਫੋਨ ਕਰ।
ਹਾਂ ਹਾਂ
ਮੇਰੀ ਮਾਂ ਔਖੀ ਹੁੰਦੀ ਆ ਜੀ ਰੋਟੀਆਂ ਬਿਨਾਂ ਨਾ, ਬਜ਼ੁਰਗ ਹੈ,
ਸੱਦ।
ਉਹ ਆਉਂਦਾ ਵੀਰਾ।
ਹਾਂ ਹਾਂ, ਕੋਈ ਨੀ ਕੋਈ ਨੀ, ਉਹ ਆ ਗਿਆ ਮੁੰਡਾ ਤੇ ਤੈਨੂੰ ਉਹ ਕਰਦਾ ਵਰਤ, ਖੜ ਜਾ।
ਪੁਲਿਸ ਦੀ ਕੁੱਟ ਪੈ ਗਈ ਵਿਚਾਰੀ ਦੇ, ਬਾਹਲਾ ਔਖੇ ਆ। ਕੋਈ ਨਹੀਂ, ਬਾਈ ਨੂੰ ਵੀ ਮਿਲਣ ਆਏ।
ਹਾਂ, ਮਿਲ ਲਾ।
ਕੀ ਹਾਲ ਆ ਬਾਈ?
ਹਾਂ ਓਏ, ਕੀ ਕਰਨਾ ਹੈ ਉੱਥੇ?
ਉਹ ਬਾਈ ਮੈਂ ਆਦੀ ਘਰਾਂ ਵਾਲੀ ਨੂੰ ਆਇਆ ਯਾਰ।
ਹੈ? ਚੱਲ ਚੱਲ ਬਾਹਰ ਨਿਕਲ।
ਉਹ ਬਾਈ ਇਹਨਾਂ ਦੇ ਨਾਲ ਲੈ ਕੇ ਜਾਊਂ ਮੈਂ।
ਕਹਿੰਦੇ ਨਾਲ ਲੈ ਕੇ ਜਾਣਾ, ਮਾਫੀਆਂ ਮੰਗਦੇ ਫਿਰਦੇ ਆ ਆਪਣੇ ਤੋਂ।
ਥੋੜਾ ਪੈਰੀਂ ਹੱਥ ਲਾਉਣ ਆਇਆ ਮੈਂ ਤਾਂ ਤੇਰੇ ਨਾਲ ਉਹਨਾਂ ਦਾ।
ਅੱਛਾ, ਹੁਣ ਤੂੰ ਨਾਲ ਲੈ ਜਾਏਗਾ ਤੁਹਾਨੂੰ ਹੈ?
ਬਾਈ ਘਰਾਂ ਵਾਲੀ ਹੈ ਯਾਰ।
ਘਰ ਵਾਲੀ ਤੇਰੀ ਸੀ, ਹੁਣ ਨਹੀਂ ਹੈਗੀ।
ਉਹ ਬਾਈ ਕਾਗਜ਼ਾਂ 'ਚ ਤਾਂ ਹਜੇ ਹੈਗੀ ਹੈ।
ਠੀਕ ਦੱਸ ਇਹਨੂੰ
ਮੈਂ ਤਲਾਕ ਦਊਂਗੀ।
ਬਸ।
ਬਸ ਸੁਣ ਲਿਆ।
ਤਲਾਕ ਇਹ।
ਆਪਦੀ ਨਾ ਭਲੀ ਮੱਤ ਲੈ ਕੇ ਦੋਨੇ ਜਣੇ ਨਿਕਲ ਜਾਓ ਇੱਥੋਂ, ਇਹ ਨਾ ਹੋਵੇ ਕਿ ਤੁਹਾਡੇ ਨਾਲ ਹੋਰ ਮਾੜੀ ਹੋਵੇ।
ਪੁੱਤ ਕੋ ਪੁੱਤ ਕੋਈ ਨਾ, ਉਹ ਗੁੱਸੇ 'ਚ ਕਹਿੰਦੀ ਐ, ਜਦੋਂ ਗੁੱਸਾ
ਹਾਂ
ਗੁੱਸਾ ਦਾ ਉਹਨੂੰ ਕੋਈ ਨਹੀਂ, ਗੁੱਸਾ ਇਹ ਨਾ ਹੋਵੇ ਉਹਦਾ ਗੁੱਸਾ ਤੁਹਾਡੇ ਤੇ ਲੈ ਜੇ ਹੁਣ, ਠੀਕ ਆ? ਸਾਨੂੰ ਬਥੇਰਾ ਗੁੱਸਾ ਤੁਹਾਡੇ ਤੇ।
ਹਾਂ, ਓਕੇ।
ਵਗ ਜਾਓ ਇੱਥੋਂ, ਤੁਹਾਨੂੰ ਮੈਂ ਕਹੀ ਜਾਂਦਾ। ਮਾਤਾ ਤੂੰ ਮੂੰਹ ਚੱਕ ਕੇ ਇੱਥੇ ਆ ਤਾਂ ਗਈ, ਬਹੁਤ ਵੱਡੀ ਗਲਤੀ ਕੀਤੀ ਤੂੰ।
ਲਾਡੀ, ਮੇਰੀ ਗੱਲ ਸੁਣ ਲੈ, ਜੇ ਤਾਂ ਇਹ ਸਿੱਧੀ ਮੱਤ ਨਾਲ ਜਾਂਦਾ ਹੈ, ਨਹੀਂ ਚਾਹੂ ਜੇ ਇਹਨੂੰ ਇੱਥੇ ਫੜ ਕੇ ਸੱਟ ਲਾ, ਮੈਂ ਤੈਨੂੰ ਦੱਸਾਂ।
ਕੋਈ ਨਾ ਪੁੱਤ।
ਹੋਊਗੀ ਤਾਂ ਤੁਹਾਡੇ ਨਾਲ ਆਈ, ਤੁਹਾਨੂੰ ਪੁਲਿਸ ਨੇ ਘੱਟ ਕੁੱਟਿਆ ਯਾਰ, ਇੱਥੇ ਤੁਸੀਂ ਦੁਬਾਰੇ ਕੁੱਟ ਖਾਣ ਆ ਗਏ ਹੈ।
ਵੀਰੇ,
ਬਾਈ ਘਰ ਪੱਟਿਆ ਜਾਂਦਾ ਯਾਰ, ਮਾਫੀ ਮੰਗਣ ਆਇਆ।
ਘਰ ਤਾਂ ਮੇਰਾ
ਭਾਬੀ ਪੁਲਿਸ ਨੂੰ ਫੋਨ ਕਰ ਦੇ।
ਹਾਂ,
ਹਾਂ, ਘਰ ਤਾਂ ਤੁਹਾਡਾ ਪੱਟੇ ਹੀ ਆਊ, ਮੈਂ ਕਹਿੰਦੀ ਆ ਕਾਣੂ ਕਾਣੂ।
ਦੁਬਾਰੇ ਕਰੀਏ ਪੁਲਿਸ ਨੂੰ ਫੋਨ ਹੈ? ਚਲੋ ਨਿਕਲੋ ਇੱਥੋਂ, ਚਲੋ ਨਿਕਲੋ।
ਹਾਂ, ਟੁੱਟਦਾ ਹੀ ਨਹੀਂ ਹੈਗਾ। ਹਾਂ
ਓ ਯਾਰ ਬੇ ਮੀਤੀ।
ਚੱਲ ਮਾਂ ਚੱਲ ਚੱਲ
ਹਾਂ ਹਾਂ, ਬੇਸ਼ਰਮ ਕਿਸੇ ਥਾਂ ਦੇ। ਹਾਂ, ਲੈ ਹਲੇ ਮਾਂ ਸ਼ਰਮ ਨਹੀਂ ਮੰਨਦੀ ਹੈਗੀ, ਮੇਰੇ ਪੁੱਤ ਦਾ ਘਰ ਬਸ ਜਾਣ ਦੇ। ਲੈ ਦੱਸ ਵੀ ਤੁਸੀਂ ਤਾਂ ਅੱਜ ਵੀ ਉੱਜੜੇ ਹੋ, ਕੱਲ ਵੀ ਉੱਜੜੋਗੇ, ਤੁਹਾਡਾ ਨਹੀਂ ਘਰ ਬਸਦਾ।
ਮੈਂ ਜੀਤੀ ਨੂੰ ਦੇਖਦੀ ਆ।
ਦੇਖ ਪੁੱਤ, ਉਹ ਅੰਦਰ ਤੇ ਫੇਰ ਨਾ ਰੋਣ ਲੱਗ ਜੇ।
ਓ ਬਾਈ ਯਾਰ ਚਲੋ ਓਏ ਕੀ
ਨਿਕਲ ਜਾ ਸਾਡੇ ਘਰੋਂ, ਮੈਂ ਤੁਹਾਨੂੰ ਕਹੀ ਜਾਂਦਾ,
ਪੁੱਤ ਪੁੱਤ ਪੁੱਤ, ਇੱਕ ਵਾਰੀ ਗੱਲ ਤਾਂ ਸੁਣ ਲੈ,
ਹੋਰ ਆ।
ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣੀ। ਚਲੋ ਨਿਕਲੋ ਸਾਡੇ ਘਰੋਂ, ਮੈਂ ਕਰਾਂ ਪੁਲਿਸ ਨੂੰ ਫੋਨ।
ਪੁੱਤ ਗੱਲ ਸੁਣ ਲੈ।
ਓ ਬਾਈ ਹੱਥ ਬੰਨ੍ਹਦੇ ਯਾਰ।
ਜਾਓ ਵਗ ਜਾਓ ਯਾਰ। ਮਾਰੀ ਨਾ ਚੱਪਲ।
ਚੱਲ ਬੇਬੇ, ਇਹਦਾ ਕੰਮ ਹੀ ਖਤਰੇ ਵਾਲਾ।
ਆ ਜਾ ਪੁੱਤ।
ਜੀਤੀ, ਜੀਤੀ,
ਹਾਂ ਭਾਬੀ।
ਕੀ ਗੱਲ ਹੈ? ਅੰਦਰ ਆ ਕੇ ਬੈਠ ਗਈ ਕੱਲੀ? ਸਾਰੇ ਬਾਹਰ ਬੁਲਾਈ ਜਾਂਦੇ ਤੈਨੂੰ, ਤੂੰ ਅੰਦਰ ਆ ਕੇ ਬੈਠ ਗਈ, ਕੀ ਗੱਲ ਹੋ ਗਈ?
ਕੁਛ ਨਹੀਂ ਹੋਇਆ, ਬਸ ਬਾਗੀ ਉਹ।
ਹਾਂ, ਉਹ ਤਾਂ ਉਹਦੀ ਵਗ ਗਏ ਸੀਗੇ। ਤੂੰ ਨਾ ਉਹਨਾਂ ਦੀ ਬਿਲਕੁਲ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਹੁਣ ਅਸੀਂ ਤੇਰੇ ਨਾਲ ਆ, ਤੇਰਾ ਭਰਾ ਤੇਰੇ ਨਾਲ ਖੜਾ, ਤੈਨੂੰ ਕਿਸ ਗੱਲ ਦੀ ਫਿਕਰ ਆ? ਉਹਨਾਂ ਤੋਂ ਤਾਂ ਤੂੰ ਬਿਲਕੁਲ ਵੀ ਨਾ ਡਰ, ਵੀ ਜੇ ਤੈਨੂੰ ਕੋਈ ਡਰ ਆ ਨਾ ਉਹਨਾਂ ਤੋਂ ਤਾਂ ਡਰ ਨਾ।
ਡਰ ਤਾਂ ਮੈਨੂੰ ਕੋਈ ਨਹੀਂ ਹੈਗਾ, ਜੇ ਡਰ ਹੁੰਦਾ ਤਾਂ ਮੈਂ ਉੱਥੇ ਵੀ ਨਾ ਜਾਂਦੀ। ਪਰ ਗੱਲ ਦੀ ਇਹ ਆ ਕਿ ਮੈਂ ਗਲਤੀ ਤਾਂ ਨਹੀਂ ਕਰ ਰਹੀ ਕੋਈ?
ਕੋਈ ਗਲਤੀ ਨਹੀਂ ਕਰ ਰਹੀ। ਬਾਕੀ ਜੇ ਤੈਨੂੰ ਲੱਗਦਾ ਨਾ ਵੀ ਤੂੰ ਕੋਈ ਗਲਤੀ ਕਰ ਰਹੀ ਆ, ਤਾਂ ਤੇਰੇ ਕੋਲ ਟਾਈਮ ਹੈਗਾ, ਕੋਈ ਤੈਨੂੰ ਧੱਕਾ ਤਾਂ ਕਰ ਨਹੀਂ ਰਿਹਾ ਵੀ ਹਾਂ ਤੂੰ ਤਲਾਕ ਦੇ ਹੀ ਦੇ ਜਾਂ ਤੂੰ ਤਲਾਕ ਦੇ ਜਾਂ ਕਿੱਦਾਂ ਕੁਝ ਵੀ ਆ, ਤੇਰੀ ਜ਼ਿੰਦਗੀ ਦਾ ਫੈਸਲਾ ਤੂੰ ਕੱਲੀ ਬੈਠ ਕੇ ਆਰਾਮ ਨਾਲ ਸੋਚ ਲੈ। ਜੇ ਤੈਨੂੰ ਲੱਗਦਾ ਵੀ ਮੈਂ ਉਹਨਾਂ ਨਾਲ ਉੱਥੇ ਖੁਸ਼ ਰਹਿ ਸਕਦੀ ਆ ਤਾਂ ਤੂੰ ਉਵੇਂ ਦੇਖ ਲੈ। ਜੇ ਤੈਨੂੰ ਲੱਗਦਾ ਵੀ ਮੈਂ ਉਹਨਾਂ ਨਾਲ ਖੁਸ਼ ਨਹੀਂ ਹੈਗੀ, ਵੀ ਮੇਰੀ ਜ਼ਿੰਦਗੀ ਇੱਕ ਜੇਲ੍ਹ ਬਣ ਜੂਗੀ, ਤਾਂ ਤੂੰ ਉਵੇਂ ਦੇਖ ਲੈ। ਤੂੰ ਆਪਦੇ ਬਾਰੇ ਸੋਚ, ਕਿਸੇ ਹੋਰ ਬਾਰੇ ਨਾ ਸੋਚ ਤੂੰ।
ਸੋਚ ਤਾਂ ਮੈਂ ਲਿਆ ਭਾਬੀ ਕਿ ਮੈਂ ਰਹਿਣਾ ਨਹੀਂ ਉਹਨਾਂ ਨਾਲ, ਮੈਂ ਤਲਾਕ ਹੀ ਦੇਣਾ।
ਬਸ ਫਿਰ ਜੇ ਤੂੰ ਸੋਚ ਹੀ ਲਿਆ, ਤੂੰ ਇੱਕ ਫੈਸਲਾ ਕਰ ਹੀ ਲਿਆ ਵੀ ਮੈਂ ਉਹਨਾਂ ਤੋਂ ਅਲੱਗ ਹੋਣਾ, ਉਹਨਾਂ ਨਾਲ ਰਹਿਣਾ ਨਹੀਂ, ਫਿਰ ਤੂੰ ਕਿਉਂ ਟੈਨਸ਼ਨ ਲੈਂਦੀ ਆ? ਫਿਰ ਤੈਨੂੰ ਕਿਸ ਗੱਲ ਦਾ ਬੋਝ ਆ? ਕਿਹੜੀ ਗੱਲ ਦੀ ਤੂੰ ਫਿਕਰ ਕਰਦੀ ਆ?
ਫਿਕਰ ਤਾਂ ਇਹ ਹੈ ਭਾਬੀ ਵੀ ਜੇ ਕੱਲ ਨੂੰ ਇਹਨਾਂ ਨੇ ਕੁਝ ਹੋਰ ਕਰਤਾ ਫਿਰ ਮੈਂ ਕੀ ਕਰੂੰਗੀ? ਮੈਨੂੰ ਪਤਾ ਇਹਨਾਂ ਦਾ।
ਕੀ ਕਰ ਦੇਣਗੇ? ਓਹੋ, ਕੁਛ ਨਹੀਂ ਕਰਦੇ। ਹੁਣ ਆਪਣੇ ਇਹਨਾਂ ਦਾ ਪਤਾ ਲੱਗ ਗਿਆ ਨਾ, ਬਾਕੀ ਹੁਣ ਪਤਾ ਲੱਗਦਾ ਉਹ ਵੀ ਡਰੇ ਹੋਏ ਨੇ। ਉਹਨਾਂ ਨੂੰ ਪਤਾ ਵੀ ਜੇ ਕੋਈ ਅਸੀਂ ਗਲਤੀ ਕੀਤੀ ਨਾ, ਇਹਨਾਂ ਕੋਲ ਬਹੁਤ ਪਾਵਰ ਆ, ਨਾਲ ਦੀ ਨਾਲ ਜੇਲ੍ਹ 'ਚ ਕਰਾ ਦਾਂਗੇ। ਨਾਲ ਹੁਣ ਤਾਂ ਇਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲਣੀ, ਹੁਣ ਨਹੀਂ ਇਹ ਕੁਛ ਕਰ ਸਕਦੇ, ਹੁਣ ਤਾਂ ਡਰੇ ਹੋਏ ਆ।
ਤੁਹਾਨੂੰ ਪਤਾ ਭਾਬੀ, ਜਦੋਂ ਮੈਂ ਉੱਥੇ ਘਰੇ ਗਈ ਸੀਗੀ, ਕਿਵੇਂ ਮੇਰੀਆਂ ਮਿੰਨਤਾਂ ਕਰ ਰਹੀ ਸੀ, ਤੂੰ ਬਹਿ ਜਾ, ਜਾ ਨਾ, ਆ ਜਾ, ਸਾਨੂੰ ਪਤਾ ਸੀ ਵੀ ਤੂੰ ਆਏਂਗੀ ਵਾਪਸ। ਤੈਨੂੰ ਪਤਾ ਮੇਰੀ ਸੱਸ ਨਾ ਮੇਰੇ ਪੈਰੀ ਚੁੰਨੀ ਧਰਨ ਤੱਕ ਗਈ ਤੇ ਫਿਰ ਮੈਨੂੰ ਐ ਹੋਇਆ ਵੀ ਸੁਧਰ ਵੀ ਸਕਦੇ ਆ, ਪਰ ਜਿਹੜੇ ਅੱਜ ਤੱਕ ਨਹੀਂ ਸੁਧਰੇ ਵੀ ਉਹ ਅੱਗੇ ਕੀ ਸੁਧਰਨਗੇ? ਮੇਰੇ ਦੋ ਚਿੱਤੇ ਜੀ ਹੋ ਰਿਹਾ ਵੀ ਮੈਂ ਕਰਾਂ ਤਾਂ ਕੀ ਕਰਾਂ।
ਕੁਛ ਨਹੀਂ, ਡਰਾਮੇ ਕਰਦੀ ਆ। ਆ ਹੁਣ ਵੀ ਇੱਥੇ ਹੁਣ ਸਾਡੇ ਕੋਲ ਗੱਲਾਂ ਬਾਤਾਂ ਕਰਕੇ ਗਈ, ਸਾਰੇ ਡਰਾਮੇ ਆ, ਪਤਾ ਲੱਗਦਾ ਬੰਦੇ ਦਾ। ਜਿਹਨੇ ਸੁਧਰਨਾ ਹੁੰਦਾ ਨਾ, ਉਹ ਐਵੇਂ ਨਹੀਂ ਕਰਦਾ ਜਿਵੇਂ ਇਹ ਕਰਦੇ ਫਿਰਦੇ ਆ। ਇਹਨਾਂ ਨੂੰ ਹੁਣ ਹਾਂ।
ਜਦੋਂ ਮੈਂ ਕਿਹਾ ਨਾ ਭਾਬੀ ਵੀ ਕੁਲਦੀਪ ਮੈਂ ਤੈਨੂੰ ਤਲਾਕ ਦਊਂਗੀ, ਤੇ ਉਹ ਰੋਣ ਲੱਗ ਗਿਆ ਵੀ ਮੈਂ।
ਹਮ। ਨਹੀਂ ਨਹੀਂ, ਜੇ ਉਹ ਤੈਨੂੰ ਪਿਆਰ ਕਰਦਾ ਹੁੰਦਾ ਨਾ ਤਾਂ ਉਹ ਤੇਰੇ ਨਾਲ ਐਵੇਂ ਨਹੀਂ ਕਰਦਾ ਸੀਗਾ, ਉਹ ਤੇਰੀ ਗੱਲ ਮੰਨਦਾ। ਉਹਨਾਂ ਨੂੰ ਹੈਗਾ ਲਾਲਚ, ਉਹਨਾਂ ਨੂੰ ਪਤਾ ਵੀ ਹੁਣ ਇਹ ਵਰਤਣ ਲੱਗ ਗਈ, ਕੋਈ ਚਾਰ ਪੈਸੇ ਇਹਦੇ ਕੋਲ ਆਉਣਗੇ, ਉਹ ਤਾਂ ਤੇਰੇ ਨਾਲ ਵਰਤਣਾ ਚਾਹੁੰਦੇ ਆ। ਨਹੀਂ ਅੱਜ ਤੱਕ ਨਹੀਂ ਉਹਨੂੰ ਤੇਰੇ ਤੇ ਕੋਈ ਮੋਹ ਆਇਆ, ਕੋਈ ਪਿਆਰ ਆਇਆ, ਕੋਈ ਤਰਸ ਆਇਆ। ਅੱਜ ਹੀ ਉਹਨੂੰ ਤੇਰੇ ਤੇ ਕਿਉਂ ਤਰਸ ਆ ਰਿਹਾ, ਕਿਉਂ ਕਿਉਂ ਰੋਣ ਆ ਰਿਹਾ? ਤੂੰ ਉਹਨਾਂ ਦੀ ਗੱਲਾਂ 'ਚ ਨਾ ਆ। ਤੂੰ ਸੋਚ ਪਿੱਛੇ ਜਿਹੜਾ ਕੁਛ ਤੇਰੇ ਨਾਲ ਹੋਇਆ ਨਾ, ਉਹ ਸੋਚ। ਬਾਕੀ ਕੋਈ ਗੱਲ ਨਹੀਂ, ਤੂੰ ਟਾਈਮ ਲੈ, ਰੋਣ ਹੈ, ਅਸੀਂ ਤੇਰੇ ਨਾਲ ਰੋਣ। ਹੁਣ ਤੱਕ ਤੂੰ ਬਹੁਤ ਕੁਝ ਝੱਲਿਆ, ਸਾਨੂੰ ਪਤਾ ਹੈ, ਹੁਣ ਅਸੀਂ ਤੈਨੂੰ ਕੁਝ ਵੀ ਨਹੀਂ ਝੱਲਣ ਦਿੰਦੇ। ਤੂੰ ਰੋਣਾ, ਚੁੱਪ ਕਰ, ਚੁੱਪ ਕਰ, ਚੁੱਪ।
ਮਨਿੰਦਰ, ਕਿਵੇਂ ਜੀਤੀ, ਠੀਕ ਹੈ ਪੁੱਤ?
ਤੁਹਾਨੂੰ ਕੀ ਲੱਗਦਾ ਵੀ ਉਹ ਠੀਕ ਹੋਊਗੀ?
ਉਹ ਤਾਂ ਪੁੱਤ ਮੈਨੂੰ ਵੀ ਪਤਾ ਹੈ ਜਵਾਕੜੀ ਕਿਹੜੇ ਹਾਲਾਤਾਂ ਚੋਂ ਨਿਕਲ ਰਹੀ ਹੈ, ਇਹਨੂੰ ਵੀ ਕੋਈ ਦੋਸ਼ ਨਹੀਂ।
ਮਾਂ, ਸੱਚੀ ਉਹ ਬਹੁਤ ਟੈਨਸ਼ਨ 'ਚ ਆ, ਬਾਹਲੀ ਫਿਕਰ ਕਰੀ ਜਾਂਦੀ ਆ। ਚੁੱਪ ਚਪੀਤੇ ਬੈਠੀ ਸੀ, ਜਦੋਂ ਮੈਂ ਜਾ ਕੇ ਹਿਲਾਇਆ ਨਾ ਤਾਂ ਬੁੜਕ ਕੇ ਵੱਜੀ। ਮੰਮੀ, ਉਹਦੇ ਦਿਮਾਗ ਤੇ ਨਾ ਬਾਹਲੀ ਟੈਨਸ਼ਨ ਪਈ ਹੋਈ ਆ, ਐ ਤਾਂ ਉਹ ਬਿਮਾਰ ਹੋ ਜੂਗੀ।
ਉਹ ਤਾਂ ਗੱਲ ਹੈਗੀ ਹੈ ਪੁੱਤ, ਮੈਨੂੰ ਤਾਂ ਹੁਣ ਆਇਆ ਵੀ ਕਿਵੇਂ ਨਾ ਕਿਵੇਂ ਆਪਾਂ ਇਹਦਾ ਖਹਿੜਾ ਛੁਡਾ ਦਈਏ ਜਵਾਕੜੀ ਦਾ।
ਮੈਂ ਵੀ ਤੁਹਾਡੇ ਨਾਲ ਇਹੀ ਗੱਲ ਕਰਨੀ ਸੀਗੀ। ਹੁਣ ਉਹ ਤਾਂ ਘਰੇ ਵੀ ਗੇੜੇ ਮਾਰਨ ਲੱਗ ਗਏ ਆਪਣੇ। ਚਲ ਆਪਾਂ ਤਾਂ ਚੱਲ ਜਿਵੇਂ ਕਿਵੇਂ ਨਾ ਕਿਵੇਂ ਕਰਕੇ ਘਰੋਂ ਕੱਢ ਤੇ ਇੱਕ ਵਾਰੀ, ਪਰ ਹੁਣ ਆਉਣ ਤਾਂ ਘਰੇ ਲੱਗ ਗਏ ਨਾ ਉਹ। ਉਹਨੂੰ ਇਸ ਗੱਲ ਦੀ ਵੀ ਟੈਨਸ਼ਨ ਆ। ਮੈਂ ਤਾਂ ਐਂ ਕਹਿੰਦੀ ਸੀ ਕਿਵੇਂ ਨਾ ਕਿਵੇਂ ਕਰਕੇ ਇਹਦਾ ਨਿਬੇੜ ਦੋ ਉੱਥੋਂ।
ਪੁੱਤ, ਮੈਂ ਤਾਂ ਐਂ ਕਹਿਣੀ ਆ ਵੀ ਕਿਉਂ ਨਾ ਆਪਾਂ ਕੇਰਾਂ ਪੰਚਾਇਤ 'ਚ ਗੱਲ ਕਰੀਏ, ਕੀ ਪਤਾ ਐਂ ਕੋਈ ਮਸਲੇ ਦਾ ਹੱਲ ਹੋ ਜੇ।
ਸਹੀ ਗੱਲ ਆ।
ਹੈਂ ਥਾਣੇ ਕਚਹਿਰੀਆਂ 'ਚ ਤਾਂ ਪੁੱਤ ਦੇਖ ਲੈ ਸਾਲਾਂ ਦੇ ਸਾਲ ਨਿਕਲ ਜਾਂਦੇ ਆ।
ਜੇ ਉਨੀ ਜ਼ਿਆਦਾ ਇਹਨੂੰ ਟੈਨਸ਼ਨ ਹੋਊਗੀ।
ਹਾਂ, ਉਹੀ ਤਾਂ ਹੈ, ਇਹਦਾ ਜਵਾਕੜੀ ਦਿਨ ਰਾਤ ਉਹ- ਉਹਨਾਂ ਦੇ ਉਸੇ ਚੀਜ਼ ਝੁਰੀ ਜਾਂਦੀ ਹੈਗੀ। ਹੈਂ, ਜਿੱਦੇ ਦੀ ਜੰਮੀ ਹੈ ਵੇਖ ਲੈ, ਕਦੇ ਇਹਨੇ ਕੋਈ ਸੁੱਖ ਦਾ ਦਿਨ ਨਾ ਦੇਖਿਆ। ਪਹਿਲਾਂ ਮਾਮੀ ਨੇ ਤੜਫਾਤੀ, ਫਿਰ ਗਾਹਾਂ ਇਹੋ ਜਿਹਾ ਨਾ ਬਾਹ ਪੈ ਗਿਆ।
ਮੈਂ ਤਾਂ ਹੀ ਤੈਨੂੰ ਕਹਿਣੀ ਆ ਮਾਂ, ਤੂੰ ਇਸ ਗੱਲ ਦਾ ਕੋਈ ਹੱਲ ਕਰ। ਇਦੋਂ ਪਹਿਲਾਂ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਤੇਰੀ ਧੀ ਬਾਰੇ ਤੂੰ ਸੋਚਣਾ। ਪਹਿਲਾਂ ਤਾਂ ਤੂੰ ਕੁਝ ਨਹੀਂ ਸੋਚਿਆ ਇਹਦੇ ਬਾਰੇ, ਪਰ ਹੁਣ ਤਾਂ ਤੂੰ ਇਹਦੇ ਬਾਰੇ ਸੋਚਣਾ।
ਨੀਤੀ ਤੂੰ ਮੈਨੂੰ ਕਿਉਂ ਟਕੋਰਾਂ ਵਾਰੀ-ਵਾਰੀ ਲਾਉਣੀ ਹੁੰਦੀ ਹੈ?
ਮਾਂ
ਤੈਨੂੰ ਵੀ ਪਤਾ ਹੈ ਵੀ ਮੈਂ ਜਾਣ ਬੁੱਝ ਕੇ ਇਹੋ ਜਿਹਾ ਕੁਛ ਨਹੀਂ ਕੀਤਾ। ਕਿਹੜੀ ਮਾਂ ਚਾਹੁੰਦੀ ਹੈ ਵੀ ਉਹਦੇ ਜਵਾਕ ਤੜਫਣ? ਕਿਉਂ ਮੈਨੂੰ ਤੁਸੀਂ ਪੁੱਛਦੇ ਹੁੰਦੇ ਹੋ ਬਿੰਦਕ ਪਿੱਛੋਂ ਉਹੀ ਗੱਲਾਂ ਛੇੜ ਛੇੜ ਕੇ?
ਮਾਂ ਓਹੋ, ਮੈਂ ਸੁਣਾਉਂਦੀ ਨਹੀਂ ਹੈਗੀ ਮਾਂ, ਮੈਂ ਤੈਨੂੰ ਦੱਸ ਰਹੀ ਵੀ ਇਦੋਂ ਪਹਿਲਾਂ ਤਾਂ ਚੱਲ ਜਿਹੜਾ ਕੁਝ ਹੋਣਾ ਸੀ ਹੋ ਗਿਆ, ਉਹਨੂੰ ਵੀ ਲੱਗੇ ਨਾ ਵੀ ਮੇਰੀ ਮਾਂ ਮੇਰੇ ਵਾਸਤੇ ਕੁਝ ਕਰ ਰਹੀ ਆ।
ਉਹ ਪੁੱਤ, ਮੈਂ ਤਾਂ ਆਪ ਚਾਹੁੰਦੀ ਆ ਵੀ ਅੱਗੇ ਜਵਾਕੜੀ ਨੇ ਬਥੇਰੇ ਦੁੱਖ ਦੇਖ ਲਏ, ਹੁਣ ਗਾਹਾਂ ਨਾ ਕੋਈ ਇਹਨੂੰ ਦੁੱਖ ਦੇਖਣਾ ਪਵੇ, ਵੀ ਆਪਾਂ ਇਹਦੀ ਜਾਨ ਸਖਾਲੀ ਕਰ ਦਈਏ, ਨਾਲੇ ਆਪਣੀ ਜਾਨ ਸੌਖੀ ਹੋ ਜੇ।
ਤੁਸੀਂ ਲਾਡੀ ਨਾਲ ਗੱਲ ਕਰਕੇ ਪਿੰਡ ਦੀ ਪੰਚਾਇਤ ਨਾਲ ਗੱਲ ਕਰੋ, ਨਾਲੇ ਮੈਂ ਬਾਪੂ ਨਾਲ ਗੱਲ ਕਰੂੰਗੀ। ਸਾਰੇ ਜਣੇ ਜਾ ਕੇ ਜੇ ਬਹਿ ਕੇ ਗੱਲ ਨਿਬੜਦੀ ਹੈ ਨਾ, ਉਹ ਤੋਂ ਵਧੀਆ ਹੋਰ ਕੁਝ ਵੀ ਨਹੀਂ ਹੈਗਾ। ਉਹਨਾਂ ਨੂੰ ਮਾੜਾ ਮੋਟਾ ਡਰ- ਡਰਾਓ, ਉਹ ਤਾਂ ਡਰੇ ਵੀ ਹੋਇਆ। ਵੇਖੀ ਕਿਵੇਂ ਮਿਹਨਤਾਂ ਕਰਦੇ ਸੀ ਆਪਣੇ ਨਾਲ।
ਉਹੀ ਹੈ, ਉਹ ਤਾਂ ਫਿਰ ਹੁਣ ਪਤਾ ਲੱਗ ਗਿਆ ਨਾ ਵੀ ਹੁਣ ਸਾਡੀਆਂ ਗੱਲਾਂ ਦੇ ਚਾਨਣ ਹੋ ਗਏ ਹੈ। ਨਹੀਂ ਪਹਿਲਾਂ ਕਿੱਥੇ ਤੀਵੀਂ ਮੂਹਰੇ ਬੋਲਣ ਦਿੰਦੀ ਸੀ ਆਪਾਂ ਨੂੰ ਐ? ਜਦੋਂ ਮੈਂ ਉੱਥੇ ਗਈ ਆ ਵੇਖ ਲਾ, ਐ ਸਾਨੂੰ ਚਾਰੇ ਚੱਕ ਚੱਕ ਪਵੇ, ਤੂੰ ਕੌਣ ਤੇ ਮੈਂ ਕੌਣ।
ਆਪਾਂ ਨੂੰ ਤਾਂ ਡਾਂਗਾ ਮਾਰਦੇ ਸੀਗੇ, ਉਹ ਮੁੰਡਾ ਜਿਹਾ ਡਾਂਗਾ ਮਾਰਦਾ ਸੀ ਆਪਣੇ ਤਾਂ।
ਹਾਂ ਹਾਂ, ਬਥੇਰੇ ਬਥੇਰੇ ਖੇਖਣ ਕਰਦੀ ਸੀ, ਬਥੇਰੇ ਢੰਗ ਕਰਨੇ ਆਉਂਦੇ ਇਹਨਾਂ ਨੂੰ। ਉਹੀ ਗੱਲ ਹੈ ਭੈਣੇ, ਇਹ ਜਿਹੇ ਲੋਕਾਂ ਦੀ ਤਾਂ ਜਿਹਦੀ ਅੱਗੇ ਜ਼ਬਾਨ ਚੱਲੇ ਉਹਦੇ ਸੱਤ ਹਲ ਚੱਲਦੇ ਹੈਗੇ। ਹੈਂ, ਇਹ ਤਾਂ ਹੁਣ ਇਹਨਾਂ ਦੀ ਘੁੱਗੀ ਆਲਣੇ ਆਈ ਹੈਗੀ।
ਉਹੀ ਤਾਂ ਗੱਲ ਆ ਮਾਂ, ਬਸ ਮੈਨੂੰ ਤਾਂ ਇਹਦੀ ਹਾਲਤ ਦੇਖੀ ਨਹੀਂ ਜਾਂਦੀ, ਜੀਤੀ ਦੀ ਹਾਲਤ ਕੀ ਹੋਈ ਪਈ ਹੈ। ਤੁਸੀਂ ਆਪ ਜਾ ਕੇ ਅੰਦਰ ਜਾ ਕੇ ਦੇਖ ਲਓ। ਹੁਣ ਸਗੋਂ ਰੋਣ ਲੱਗ ਗਈ ਗੱਲ ਲੱਗ ਕੇ ਮੇਰੇ ਉੱਚੀ ਉੱਚੀ, ਮਸਾਂ ਬਰਾਈ ਮੈਂ ਤਾਂ।
ਕੀ ਕਰੀਏ ਪੁੱਤ ਫਿਰ ਹੁਣ, ਜਵਾਕੜੀ ਦੇ ਸੱਚੀ ਕਰਮਾਂ 'ਚ ਰੋਣਾ ਹੀ ਲਿਖਿਆ ਹੈਗਾ। ਹੈਂ, ਕੋਈ ਨਹੀਂ, ਮੈਂ ਲਾਡੀ ਨਾਲ ਕਰਦੀ ਆ ਗੱਲ, ਕੋਈ ਨਾ ਕੋਈ ਆਪਾਂ ਹੱਲ ਕੱਢਦੇ ਆ, ਕਰਦੇ ਆ ਪੰਚਾਇਤ ਨਾਲ ਗੱਲ, ਕਿਵੇਂ ਨਾ ਕਿਵੇਂ ਕਰਕੇ ਤੀਹੋ ਕਾਲ ਉਹਨਾਂ ਨਾਲ ਪੁੱਤ ਨਿਬੇੜੇ 'ਚ ਹੀ ਫਾਇਦਾ ਹੈਗਾ।
ਉਹੀ ਤਾਂ ਗੱਲ ਹੈ।
ਹੈਂ, ਕੁੜੀ ਤਾਂ ਹੁਣ ਆਪਾਂ ਉੱਥੇ ਤੋਰਨੀ ਕੋਈ ਨਹੀਂ।
ਹੂੰ, ਚਲ ਕਰ ਲਿਓ ਗੱਲ, ਫਿਰ ਦੱਸਿਓ ਨਾ ਮੈਂ।
ਹਾਂ, ਦੇਖਦੇ ਆ ਵੀ ਕਿਵੇਂ ਨਿਬੜਦੇ ਆ। ਹਾਂ।
ਠੀਕ ਹੈ।
ਦੱਸ ਕੀ ਕਰੇ ਜਵਾਕੜੀ, ਸਾਰਾ ਦਿਨ ਪਈ ਰੋਈ ਜਾਂਦੀ ਐ, ਐ ਝੱਲਣੀ ਮੈਨੂੰ ਉਦੋਂ ਔਖੀ ਹੈਗੀ। ਹੋ ਰੱਬਾ, ਕਦੇ ਤਾਂ ਇਹਦੇ ਕਰਮਾਂ 'ਚ ਸੁੱਖ ਲਿਖ ਦੇ। ਪੁੱਤ, ਹੁਣ ਐ ਫਿਕਰਾਂ 'ਚ ਬੈਠਿਆਂ ਥੋੜੀ ਸਰਨਾ ਹੈਗਾ।
ਹੂੰ।
ਪਹਿਲਾਂ ਤਾਂ ਮੈਂ ਉਹਨੂੰ ਜੀਤੀ ਨੂੰ ਦੇਖ ਦੇਖ ਝੁਰੀ ਜਾਂਦੀ ਹਾਂ ਹੈ। ਉਹ ਦੇਖ ਲੈ, ਨਾ ਤਾਂ ਢੰਗ ਨਾਲ ਕੋਈ ਰੋਟੀ ਪਾਣੀ ਖਾਂਦੀ ਹੈ, ਸਾਰਾ ਦਿਨ ਰੋਈ ਜਾਂਦੀ ਹੈ, ਅੰਦਰੋਂ ਬਾਹਰ ਨਹੀਂ ਨਿਕਲਦੀ। ਮਨਿੰਦਰ ਕੋਲੇ ਜਾਂਦੀ ਹੈ, ਉਹਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈਗੀ। ਹੈ ਹੁਣ ਤੂੰ ਆਏ ਬਹਿ ਗਿਆ ਸਿਰ ਸਿੱਟ ਕੇ।
ਕਰੀਏ ਕੀ ਫਿਰ ਮਾਂ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਪੁੱਤ, ਹੁਣ ਕੋਈ ਤਾਂ ਮਸਲਾ ਹੱਲ ਕਰਨਾ ਹੀ ਪਊ। ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਆਪਾਂ ਪੰਚਾਇਤ 'ਚ ਗੱਲ ਕਰਦੇ ਆਂ ਤੇ ਆਪਾਂ ਉੱਥੇ ਨਿਬੇੜਾ ਕਰਦੇ ਆਂ।
ਹਾਂ,
ਕਿਵੇਂ ਨਾ ਕਿਵੇਂ ਹੁਣ ਉਹਨਾਂ ਗੰਦਿਆਂ ਨਾਲੋਂ ਤਾਂ ਨਿਬੜਨਾ ਹੀ ਪਊਗਾ।
ਉਹੀ ਤਾਂ ਮੈਂ ਕਹਿੰਦਾ ਸੀਗਾ, ਜੇ ਕੋਰਟ ਕਚਹਿਰੀ ਦੇ ਆਹ ਮਸਲੇ ਦੇ ਵਿੱਚ ਪੈ ਗਏ ਨਾ, ਇਹਨਾਂ ਨੇ ਸਾਲ ਦੀ ਤਰੀਕ ਪਾ ਦੇਣੀ ਤੈਨੂੰ ਪਤਾ।
ਸਾਲ ਕੀ ਪੁੱਤ, ਉੱਥੇ ਤਾਂ ਪਤਾ ਨਹੀਂ ਕਿੰਨੇ ਕੁ ਸਾਲ ਲਟਕਦੇ ਰਹਾਂਗੇ।
ਨਹੀਂ, ਮੈਨੂੰ ਪਤਾ ਨਾ, ਜੱਜ ਤਾਂ ਐ ਕਹੂਗਾ ਪਹਿਲਾਂ ਇਹਨਾਂ ਨੂੰ ਮੀਆਂ ਬੀਬੀ ਦਾ ਦੋਵਾਂ ਦਾ ਫੈਸਲਾ ਹੋਊਗਾ, ਠੀਕ ਹੈ?
ਹਾਂ।
ਇੱਕ ਸਾਲ ਦੇ ਵਿੱਚ ਜੇ ਇਹਨਾਂ ਦੀ ਰਜ਼ਾਮੰਦੀ ਹੁੰਦੀ ਆ, ਫੇਰ ਤਲਾਕ ਹੋਊਗਾ, ਠੀਕ ਹੈ?
ਪੁੱਤ, ਉਹ ਤਾਂ ਆਪਾਂ ਗੱਲਾਂ ਕਰਨੀਆਂ ਜੀ, ਮੈਨੂੰ ਤਾਂ ਹੈਗਾ ਵੀ ਜਿੰਨਾ ਛੇਤੀ ਨਿਬੇੜਾ ਹੋ ਸਕੇ ਠੀਕ ਹੈ। ਉਸ ਤੋਂ ਬਾਅਦ ਹੁਣ ਆਪਾਂ ਕੁੜੀ ਘਰੇ ਥੋੜੀ ਬਿਠਾ ਕੇ ਰੱਖਾਂਗੇ ਕਾਂਵੜਿਆ, ਇਹਨੂੰ ਤਾਂ ਆਪਦੇ ਘਰ ਵੜਦੀ ਕਰਾਂਗੇ, ਕਿਤੇ ਕੋਈ ਆਪਾਂ ਹੋਰ ਹੱਲ ਦੇਖਾਂਗੇ ਇਹਦਾ ਜਵਾਕੜੀ ਦਾ।
ਉਹ ਤਲਾਕ ਤਾਂ ਹੋ ਜੇ ਮਾਂ ਪਹਿਲਾਂ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਉਹ ਤਾਂ ਕਰਾਂ ਹੀ ਸਾਰਾ ਕੁਝ।
ਹਾਂ। ਹਾਂ,
ਫਿਰ ਹੁਣ ਮੈਂ ਤਾਂ ਐਂ ਕਹਿੰਦਾ ਸੀਗਾ, ਮਨਿੰਦਰ ਦੇ ਡੈਡੀ ਨੂੰ ਸੱਦ ਲੈਂਦੇ ਆ ਫਿਰ।
ਮੈਂ ਤਾਂ ਆਪ ਕਹਿਣੀ ਆ, ਉਹ ਸਿਆਣਾ ਬੰਦਾ ਹੈਗਾ।
ਹਾਂ।
ਦੇਖ ਹੈ, ਚੱਲ ਉਹ ਰੋਬ ਵੀ ਆ ਉਹਦਾ, ਆਪਾਂ ਤੋਂ ਕੱਲਿਆਂ ਤੋਂ ਕਹਾਣੀ ਲੋਟ ਨਹੀਂ ਆਉਣੀ ਹੈਗੀ। ਐ ਤਾਂ ਤੈਨੂੰ ਪਤਾ ਹੀ ਆ ਉਹ ਕਿੱਡੇ ਮਾਂ ਪੁੱਤ ਤੇਜ਼ ਨੇ, ਥੋੜੇ ਖੜਖੜੇ ਤਾਂ ਉਹਨਾਂ ਨੇ ਨਿਬੜਨਾ ਵੀ ਨਹੀਂ ਆਪਣੇ ਨਾਲ। ਉਹਨਾਂ ਨੂੰ ਤਾਂ ਮੂਹਰੋਂ ਜੇ ਕੋਈ ਨਾਲ ਆਪਣੇ ਛਿੱਤਰ ਵਾਲਾ ਹੋਊਗਾ ਨਾ, ਫਿਰ ਡਰਦੇ ਭਾਵੇਂ ਨਿਬੇੜਾ ਕਰ ਜਾਣ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ,
ਚੱਲ ਮੈਂ ਕਰਦਾ ਗਾ ਫੋਨ, ਫਿਰ ਕਰਦੇ ਆ, ਫਿਰ ਬੈਠ ਕੇ ਪੰਚਾਇਤ 'ਚ ਗੱਲ ਕਰਦੇ ਆ, ਤਲਾਕ ਲੈ ਲੈਂਦੇ ਆ, ਠੀਕ ਆ?
ਕਰ ਲੈ। ਮੇਰੀ ਮੇਰੀ ਗੱਲ ਸੁਣ, ਤੂੰ ਅੱਜ ਸਰਪੰਚ ਕੋਲੇ ਜਾਇਆ, ਕਿਸੇ ਮੈਂਬਰ ਕੋਲੇ ਜਾਇਆ, ਆਪਦਾ ਭਾਈ ਦੋ ਚਾਰ ਬੰਦਿਆਂ ਨਾਲ ਆਪਾਂ ਸਲਾਹ ਕਰਕੇ ਸਾਰੀ ਅਗਲੇ ਨੂੰ ਪਹਿਲਾਂ ਤਾਂ ਕਹਾਣੀ ਦੱਸਾਂਗੇ।
ਹਾਂ,
ਕੋਈ ਗੱਲ ਹੈ ਵੀ ਕਿ ਆਪਦਾ ਆਪ ਗੋਇਆ ਆਪੇ ਖੱਜਲ ਹੋਇਆ ਹੈ। ਹੁਣ ਦੱਸਣ ਨੂੰ ਤਾਂ ਜੀ ਨਹੀਂ ਕਰਦਾ ਹੈਗਾ, ਅਗਲਾ ਕਹਿੰਦਾ ਹੈਗਾ ਵੀ ਐਡੀ ਆਪਣੀ ਇੱਜ਼ਤ ਬਣੀ ਹੋਈ ਸੀਗੀ, ਹੁਣ ਆਪਦੀ ਜਦੋਂ ਆਹ ਗੱਲਾਂ ਦੱਸਦੇ ਆ ਲੋਕ ਵੀ ਪੁੱਤ ਅੱਜ ਕੱਲ੍ਹ ਅਗਲਾ ਗੱਲਾਂ ਬਣਾਉਂਦਾ ਹੈਗਾ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ ਹੈਗਾ, ਜਿੰਨੇ ਮੂੰਹ ਓਨੀਆਂ ਗੱਲਾਂ ਹੈਂ।
ਉਹੀ ਤਾਂ ਹੀ ਤਾਂ ਆਏ ਬੈਠਾ ਟੈਨਸ਼ਨ ਤਾਂ ਹੋਰ ਮੈਨੂੰ ਟੈਨਸ਼ਨ ਕਿਸ ਗੱਲ ਦੀ ਆ, ਹੋਰ ਤਾਂ ਮੈਨੂੰ।
ਹਾਂ, ਉਹੀ ਤਾਂ ਹੈ। ਹੁਣ ਫਿਰ ਫੇਰ ਮੇਰੀ ਗੱਲ ਸੁਣ ਪੁੱਤ, ਹੁਣ ਲੋਕਾਂ ਕੋਲ ਤਾਂ ਭੇਤ ਆਪਾਂ ਨੂੰ ਦੇਣਾ ਹੀ ਪਊਗਾ ਭਾਈ, ਕੁਛ ਮਰਜ਼ੀ ਹੋ ਜੇ।
ਹਾਂ, ਜੇ ਨਿਬੇੜਾ ਕਰਨਾ ਫਿਰ ਤਾਂ ਹੁਣ ਚਾਰ ਬੰਦੇ ਨਾਲ ਚਾਹੀਦੇ ਹੀ ਆ।
ਹੈਂ। ਹਾਂ, ਉਹੀ ਹੈ ਫਿਰ। ਹੁਣ ਚੱਲ ਜਿਹੜੀ ਆਪਣੇ ਕਿਸਮਤ ਚ ਰੱਬ ਨੇ ਲਿਖਤੀ। ਹੁਣ ਜਵਾਕੜੀ ਕਰਨੀ ਭਾਈ ਰੋਜ਼ ਦੇਖ ਦੇਖ ਮੈਂ ਝੁਰੀ ਜਾਂਦੀ ਹਾਂ, ਮੈਂ ਇੱਥੋਂ ਵੀ ਨਹੀਂ ਚੱਲੀ ਜਾਂਦੀ ਉਹ।
ਚੱਲ ਕੋਈ ਨਾ, ਤੂੰ ਐਂ ਫਿਕਰ ਨਾ ਕਰ, ਮੈਂ ਕਰਦਾ ਗੱਲ।
ਹੈਂ, ਕੀ ਇਹਦੀ ਉਮਰ ਹੈ, ਕਿੰਨੇ ਜਵਾਕੜੀ ਨੇ ਦੁੱਖ ਝੱਲ ਲਏ। ਪਹਿਲਾਂ ਤਾਂ ਉਹਨੇ ਅਹ ਤੇਰੀ ਮਾਮੀ ਨੇ, ਜੈ ਵੱਡੀ ਨੇ, ਉਹਨੇ ਕੋਈ ਕਸਰ ਨਹੀਂ ਛੱਡੀ ਹੈਂ। ਹਾਲੇ ਮੈਨੂੰ
ਉਹ ਤਾਂ ਫੋਨ ਲਾ ਦੂੰਗਾ, ਜਲੂਸ ਤਾਂ ਕੱਢ ਫੋਨ ਲਾ ਕੇ।
ਫੋਨ ਉਹਦਾ ਆਇਆ ਸੀ ਜੈ ਵੱਡੀ ਦਾ, ਮੈਂ ਤਾਂ ਤੈਨੂੰ ਦੱਸਣਾ ਭੁੱਲ ਗਈ।
ਹਾਂ ਹਾਂ,
ਹਾਂ, ਫੋਨ ਤੇ ਬਥੇਰਾ ਕੁਝ ਬੋਲੀ ਅਕੇ ਹਾਂ ਮੈਨੂੰ ਪਤਾ ਤੁਸੀਂ ਕੁੜੀ ਦਾ ਨਿਬੇੜਾ ਕਰਦੇ ਹੋ, ਤੁਸੀਂ ਤਲਾਕ ਲੈਣ ਨੂੰ ਫਿਰਦੇ ਹੋ, ਤੂੰ ਤੂੰ ਕੁੜੀ ਦਾ ਘਰ ਪੱਟਦੀ ਐ, ਤੂੰ ਕੁੜੀ ਦਾ ਘਰ ਨਹੀਂ ਬਸਣ ਦਿੰਦੀ।
ਕੀ ਕਹਿੰਦੇ? ਹਾਂ,
ਮੈਨੂੰ ਉਹ ਗੱਲਾਂ ਬੋਲੀ ਪੁੱਤ, ਮੈਂ ਤਾਂ ਬਸ, ਪਰ ਮੈਂ ਛੋਤ ਬਹੁਤ ਲਾਹੀ ਉਹਦੀ।
ਵਧੀਆ ਕੀਤਾ, ਵਧੀਆ ਕੀਤਾ ਗਾ, ਕੋਈ ਗੱਲ ਨੀ ਮੈਨੂੰ।
ਹਾਂ ਹਾਂ, ਮੈਂ ਤਾਂ ਫਿਰ ਸੁਣਾਤੀਆਂ ਸਾਰੀਆਂ ਗੱਲਾਂ।
ਹਾਂ
ਮੈਂ ਕਿਹਾ ਹੁਣ ਮੇਰੀ ਗੱਲ ਸੁਣ, ਤੈਨੂੰ ਨੀ ਮੇਰੀ ਧੀ ਦੇ ਅਹ, ਘਰ ਪੱਟੇ ਦਾ ਦੁੱਖ ਹੈਗਾ, ਤੈਨੂੰ ਹੁਣ ਆਲਾ ਹਲਕ ਚ ਡੰਡਾ ਐ ਦਿੰਦਾ ਉਹ ਵੀ ਜਿਹੜਾ ਮੇਰੀ ਧੀ ਨੂੰ ਵੇਚਿਆ, ਅਗਲੇ ਤੋਂ ਪੈਸੇ ਖਾਦੇ ਆ ਨਾ, ਅਗਲਾ ਤਾਂ ਇੱਥੋਂ ਪੈਸੇ ਮੜਵਾਉਂਦਾ ਹੋਊਗਾ।
ਉਹ ਵੀ ਤਾਂ ਗੱਲ ਆ, ਮਾਮੇ ਨੇ ਵੀ ਕੰਸ ਵਾਲੀ ਕਰਤੀ ਜਮਾ ਹੈ, ਉਹਨੇ ਐ ਨੀ ਦੇਖਿਆ ਲੈ ਮੇਰੀ ਵੀ ਭਾਣਜੀ ਹੈ।
ਹਾਂ ਹਾਂ, ਉਹ ਫਿਰ ਮਾਮਾ ਤਾਂ ਤੇਰਾ ਮੂਜੂ ਹੈ, ਉਹਦੀ ਕਿਹੜਾ ਚੱਲਣ ਦਿੰਦੀ ਹੈ ਤੀਵੀਂ, ਇਹ ਬਹੁਤ ਉੱਤੋਂ ਦੀ ਹੈ ਉਹਦੇ।
ਹਾਂ,
ਹਾਂ, ਕਰ ਲਈ ਤੂੰ ਗੱਲ ਬਸ।
ਚੱਲ ਕੋਈ ਨੀ, ਮੈਂ ਕਰਦਾ ਪੰਚਾਇਤ ਨਾਲ ਗੱਲ, ਬੈਠ ਕੇ ਗੱਲ ਕਰਦੇ ਆ।
ਮੇਰਾ ਤਾਂ ਪੁੱਤ ਨਵਾਕ ਪੱਟਣ ਵਾਲਾ ਹੋਇਆ ਪਿਆ ਹੈਗਾ। ਜਿੰਨਾ ਚਿਰ ਆਪਣੇ ਘਰ ਦਾ ਮਸਲਾ ਹੱਲ ਨਹੀਂ ਹੁੰਦਾ, ਮੈਨੂੰ ਤਾਂ ਸੱਚੀ ਚੈਨ ਨਹੀਂ ਆਉਂਦੀ। ਮੈਂ ਤਾਂ ਰਾਤ ਨੂੰ ਰੋਜ਼ ਦੋ ਨੀਂਦ ਦੀਆਂ ਗੋਲੀਆਂ ਲੈ ਕੇ ਪੈਂਦੀ ਆ, ਬਲੱਡ ਸਾਰਾ ਦਿਨ ਮੇਰਾ ਵਧਿਆ ਰਹਿੰਦਾ। ਮੈਂ ਤਾਂ ਐਂ ਲੱਗਦਾ ਮੇਰਾ ਊਂ ਪੜਾਕਾ ਪਾਉਣਗੇ।
ਮੇਰੀ ਕੁਛ ਨਹੀਂ ਹੁੰਦਾ, ਠੀਕ ਹੈ?
ਹਾਂ
ਬੈਠ ਕੇ ਮਾਲਾ ਜਪ ਲਿਆ ਕਰ, ਬਾਬੇ ਦਾ ਨਾਮ ਲਿਆ ਕਰ, ਵਾਹਿਗੁਰੂ ਭਲੀ ਕਰੂਗਾ।
ਬੇ ਉਧਰ ਵੀ ਸੁਰਤੀ ਫੇਰ ਲੱਗੂ ਜੇ ਉਹਦੇ ਮਨ ਨੂੰ ਚੈਨ ਹੋਊ ਪੁੱਤ। ਮੈਨੂੰ ਤਾਂ ਕੁੜੀ ਦਾ ਫਿਕਰ ਵੱਡ ਵੱਡ ਖਾਈ ਜਾਂਦਾ ਹੈਗਾ।
ਫਿਰ ਫਿਕਰ ਨਾਲ ਕੁਛ ਨਹੀਂ ਹੋਣਾ, ਗੱਲ ਤਾਂ ਕਰਨੀ ਪਊਗੀ।
ਹਾਂ
ਮੈਂ ਜਾਨਾ, ਗੱਲ ਕਰਦਾ ਪੰਚਾਇਤ ਨਾਲ। ਹਾਂ, ਹੋਰ ਕੀ ਹੈਗਾ?
ਹਾਂ, ਜਾ ਕਰ ਲੈ ਗੱਲ ਮੇਰਾ ਪੁੱਤ। ਹਾਂ ਬਸ ਚੱਲ ਹਲੇ ਵੀ ਪੰਚਾਇਤ ਰਾਹੀਂ ਨਿਬੜ ਜਾਣ ਤਾਂ ਵੀ ਚੰਗੀ ਗੱਲ ਹੈ, ਪਰ ਥੋੜੇ ਖਰਖ ਦੇ ਮੈਨੂੰ ਲੱਗਦਾ ਨਹੀਂ ਵੀ ਇਹ ਨਿਬੜਨਗੇ। ਖਬਰ ਹਲੇ ਕਿਹੜੇ ਕਿਹੜੇ ਪਾਵੇ ਨੂੰ ਪਹੁੰਚਣਗੇ। ਹਾਂ, ਮਾਂ ਕਿਹੜਾ ਘੱਟ ਤੇਜ਼ ਹੈਗੀ, ਬਥੇਰੀ ਤੇਜ਼ ਹੈ, ਸੌ ਬਿਆੰਤਾਂ ਘੜੀਆਂ ਹੋਣਗੀਆਂ।
ਨੀਤੀ,
ਹਾਂ ਵੀਰੇ।
ਕੀ ਹੋ ਗਿਆ? ਐਂ ਬੈਠੀ ਐ? ਉਹਨਾਂ ਬਾਰੇ ਨਾ ਸੋਚ ਤੂੰ, ਉਹਨਾਂ ਤੋਂ ਮੈਂ ਧੱਕੇ ਮਾਰ ਕੇ ਕੱਢਤਾ, ਹੁਣ ਨਹੀਂ ਆਉਂਦੇ ਹੋ ਇੱਥੇ।
ਨਹੀਂ, ਮੈਂ ਉਹਨਾਂ ਬਾਰੇ ਨਹੀਂ ਸੋਚ ਰਹੀ ਹੈਗੀ ਕੁਛ ਵੀ। ਮੈਂ ਤਾਂ ਬਸ ਇਹੀ ਸੋਚ ਰਹੀ ਸੀ ਵੀਰੇ ਵੀ ਮੈਂ ਤੇਰੇ ਤੇ ਬੋਝ ਬਣ ਕੇ ਨਹੀਂ ਰਹਿਣਾ ਚਾਹੁੰਦੀ, ਵੀ ਮੈਂ ਕਹਿੰਦੀ ਆ ਵੀ ਮੈਨੂੰ ਕਿਤੇ ਬਾਹਰ ਕਿਰਾਏ ਤੇ ਘਰ ਲੈ ਕੇ ਦੇ ਦੇ।
ਉਹ ਤੂੰ ਕਮਲੀ ਐ, ਕਿਹੋ ਜਿਹੀਆਂ ਗੱਲਾਂ ਕਰਦੀ ਐ? ਕਦੇ ਭੈਣਾਂ ਵੀ ਭਰਾਵਾਂ ਦੇ ਸਿਰ ਤੇ ਬੋਝ ਹੁੰਦੀਆਂ ਨੇ। ਨਾਲੇ ਤੂੰ ਕਿਰਾਏ ਤੇ ਕਿਉਂ ਰਹੇਂਗੀ? ਸਾਰਾ ਕੁਝ ਤਾਂ ਹੈਗਾ ਆਪਣੇ ਕੋਲੇ ਹੈ।
ਚਾਹੇ ਵੀਰੇ ਹੈਗਾ ਗਾ, ਕੱਲ ਨੂੰ ਕਿਸੇ ਦਾ ਮੂੰਹ ਬਣੇ, ਕਿਸੇ 'ਚ ਫਰਕ ਪਵੇ, ਫਿਰ ਮੈਨੂੰ ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ।
ਉਹ ਤੂੰ ਕਿਉਂ,
ਜੇ ਦੇਖ ਮੈਂ ਕਿੰਨੇ ਟਾਈਮ ਬਾਅਦ ਮਿਲੀ ਆ ਤੁਹਾਨੂੰ, ਕਿੰਨਾ ਮੋਹ ਪਿਆਰ ਆਪਣਾ, ਇਹ ਘਟ ਗਿਆ ਫੇਰ।
ਮੇਰੀ ਗੱਲ ਸੁਣ, ਕੁਛ ਨਹੀਂ ਘਟਦਾ, ਠੀਕ ਹੈ ਨਾ? ਤੇਰੇ ਜਿਹੜੇ ਸਾਰੇ ਚਾਰ ਆੜ ਜਿਵੇਂ ਵੀ ਤੇਰੇ ਜਿਹੜੇ ਚੀਜ਼ਾਂ ਨਹੀਂ ਤੇ ਪੂਰੀਆਂ ਨਹੀਂ ਹੋਈਆਂ, ਠੀਕ ਹੈ, ਉਹ ਸਾਰੀਆਂ ਚੀਜ਼ਾਂ ਤੇਰੀਆਂ ਮੈਂ ਪੂਰੀਆਂ ਕਰਕੇ ਦਊਂਗਾ ਹੁਣ ਹੈ।
ਕੀ ਗੱਲਾਂ ਕਰਦੇ ਹੋ ਪੁੱਤ?
ਕੁਛ ਨਹੀਂ ਮਾਂ, ਐਵੇਂ ਕਮਲੀਆਂ ਮਾਰੀ ਜਾਂਦੀ ਹੈ। ਕਹਿੰਦੀ ਮੈਂ ਤੇਰੇ ਸਿਰ ਤੇ ਬੋਝ ਨਹੀਂ ਪਾਉਣਾ, ਐ ਨਹੀਂ ਕਰਨਾ, ਮੈਂ ਜਾਣਾਗਾ ਕਿਰਾਏ ਤੇ ਕਮਰਾ ਲੈ ਕੇ ਦੇ।
ਲੈ ਦੱਸ, ਹੈ ਕਾਮਲੀ, ਤੇਰੇ ਭਰਾ ਦਾ ਏਡਾ ਵੱਡਾ ਘਰ ਹੈ, ਤੂੰ ਬਾਹਰ ਕਿਉਂ ਰਹੇ? ਨਾਲੇ ਮੇਰੀ ਗੱਲ ਸੁਣ ਪੁੱਤ, ਅਸੀਂ ਲੋਕਾਂ ਤੋਂ ਬੇਸ਼ਰਮੀ ਤਾਂ ਨਹੀਂ ਲੈਣੀ।
ਹੂੰ।
ਹਾਂ, ਜੇ ਕੋਈ ਨਹੀਂ ਤੇਰੇ ਤੇ ਔਖਾ ਟਾਈਮ ਹੈ ਪੁੱਤ, ਤੇਰਾ ਅਸੀਂ ਕਟਾਵਾਂਗੇ। ਨਾਲੇ ਤੂੰ ਕਿਸੇ ਬਗਾਨੇ ਦੇ ਘਰੇ ਨਹੀਂ, ਤੇਰਾ ਵੀ ਇਸ ਘਰ ਚ ਓਨਾ ਹੀ ਹੱਕ ਹੈ ਜਿੰਨਾ ਇਹਦਾ ਹੈਗਾ।
ਤੇ ਹੋਰ ਮੈਂ ਕਦੇ ਤੈਨੂੰ ਦਸ ਫੀਲ ਹੋਣ ਦਿੱਤਾ? ਉਹ ਕਮਰਾ ਤੇਰਾ ਸਾਰਿਆਂ ਤੋਂ ਵਧੀਆ ਕਮਰਾ ਮੈਂ ਤੈਨੂੰ ਦਿੱਤਾ, ਮੈਂ ਕਿਹਾ ਤੂੰ ਚੱਲ ਉੱਥੇ ਬੈਠਿਆ ਕਰ, ਠੀਕ ਹੈ, ਸਾਰਾ ਕੁਝ ਭੁੱਲ ਜਾ।
ਤੈਨੂੰ ਪੁੱਤ ਕੋਈ ਨਹੀਂ ਕੁਛ ਕਹਿੰਦਾ, ਬਸ ਤੂੰ ਆਪਦੀਆਂ ਪੱਕੀਆਂ ਰੋਟੀਆਂ ਖਾ ਤੇ ਮੌਜ ਕਰ, ਭਾਵੇਂ ਇੱਥੋਂ ਚੱਕ ਕੇ ਕੌਲੀ ਉੱਥੇ ਨਾ ਧਰੀ, ਠੀਕ ਹੈ?
ਹਾਂ,
ਤੇਰਾ ਕੋਈ ਨਹੀਂ ਮੂੰਹ ਫਟਕਾਰਦਾ।
ਮਾਂ ਅੱਜ ਅੱਜ ਉਹ ਇਕੱਲੇ ਆਇਆ, ਕੱਲ ਨੂੰ ਜੇ ਹੋਰ ਕਿਸੇ ਨੂੰ ਲੈ ਕੇ ਆ ਗਏ ਫਿਰ ਕੀ ਕਰਾਂਗੇ ਆਪਾਂ?
ਫਿਰ ਅਸੀਂ ਕਿਹੜਾ ਮਰ ਗਏ, ਅਸੀਂ ਜਿਉਂਦੇ ਬੈਠੇ ਆ।
ਆਹ ਦੇਖ ਨੌ, ਆਹ ਨੌ ਨੰਬਰ ਦੀ ਚੱਪਲ ਹੈ, ਹੈ ਮਾਰ ਕੇ ਨਾ ਮੂੰਹ ਤੇ ਮੂੰਹ ਲਾਲ ਕਰ ਦੋ ਉਹਨਾਂ ਦਾ ਮੈਂ।
ਹਾਂ, ਸਾਡੇ ਸਿਰ ਤੇ ਤੈਨੂੰ ਕਾਹਦਾ ਫਿਕਰ ਹੈ ਕਮਲੀਏ?
ਮੇਰੀ ਗੱਲ ਸੁਣ ਲੈ, ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ। ਤੂੰ ਐਂ ਕਰ, ਲਿਸਟ ਬਣਾ ਸਾਰੇ ਸਮਾਨ ਦੀ, ਜੋ ਜੋ ਤੈਨੂੰ ਚਾਹੀਦਾ। ਅੱਜ ਤੇਰਾ ਭਾਈ ਤੈਨੂੰ ਗਿਫਟ ਕਰੂਗਾ ਸਾਰਾ ਕੁਝ।
ਨਾਲੇ ਮੇਰੀ ਗੱਲ ਸੁਣ ਪੁੱਤ, ਤੇਰੇ ਭਰਾ ਦੇ ਸਿਰ ਤੇ ਤਾਂ ਤੈਨੂੰ ਮੈਂ ਇੱਥੇ ਰੱਖਦੀ ਆ, ਨਹੀਂ ਕਮਲੀ ਉੱਥੋਂ ਤੈਨੂੰ ਕੌਣ ਲਿਆਉਂਦਾ ਸੀਗਾ ਹੈ?
ਹੂੰ।
ਸਾਰੀ ਉਮਰ ਉੱਥੇ ਤੇਰੀ ਐਵੇਂ ਨਰਕ ਦੀ ਨਿਕਲਦੀ।
ਨਾਲੇ ਕਿਰਾਏ ਤੇ ਬੈਠਣ ਦੀ ਗੱਲ ਨਾ ਕਰ। ਹੈ,
ਹਾਂ, ਆਹ ਗੱਲ ਤਾਂ ਮੁੜ ਕੇ ਸੋਚੀ ਵੀ ਨਾ ਜਿਹੜੀਆਂ ਹੁਣ ਬੋਲੀ ਜਾਨੀ ਆ ਤੂੰ।
ਤੈਨੂੰ ਪਤਾ ਤੂੰ ਕਿੰਨੇ ਕਿੱਲਿਆਂ ਦੀ ਮਾਲਕਣ ਹੈ? ਹੈਂ? ਹਜੇ ਤੱਕ ਤਾਂ ਤੈਨੂੰ ਕੁਝ ਦੱਸਿਆ ਨਹੀਂ, ਬਸ ਤੇਰੇ ਵਾਸਤੇ ਸਰਪ੍ਰਾਈਜ਼ ਹੀ ਹੈ, ਦੇਖੀ ਜਾਈ ਹੁਣ ਤੂੰ। <laughs>